ਦੀਪ ਸਿੱਧੂ ਪੰਜਾਬ ਦੇ ਹਰ ਨੌਜਵਾਨ ਦੇ ਦਿਲ ਦੇ ਵਿੱਚ ਵੱਸਦਾ ਤੇ ਤੁਸੀਂ ਵੀ ਹਮੇਸ਼ਾ ਦੀਪ ਸਿੱਧੂ ਦੀ ਗੱਲ ਕਰਦੇ ਹੋ, ਤਾਂ ਕਿਵੇਂ ਰਹੀ ਤੁਹਾਡੀ ਦੀਪ ਸਿੱਧੂ ਦੇ ਨਾਲ ਜਿਹੜੀਆਂ ਮੁਲਾਕਾਤਾਂ ਹੋਈਆਂ ਨੇ, ਤਾਂ ਅੱਜ ਕਿੰਨਾ ਕੁ ਯਾਦ ਆਉਂਦਾ ਦੀਪ ਸਿੱਧੂ?
ਇੱਕ ਦੀਪ ਆਇਆ ਸੀ ਮੁੰਬਈ ਤੋਂ, ਇੱਕ ਲੈਵਿਸ਼ lifestyle ਛੱਡ ਕੇ ਬਿਲਕੁਲ ਆਇਆ ਸੀ, ਪਰ ਉਹ ਦੀਪ ਐਸਾ ਆਇਆ ਯਾਰ, ਉਹ ਹਜ਼ਾਰਾਂ ਲੱਖਾਂ ਦੀਪ ਪੈਦਾ ਕਰ ਗਿਆ। ਦੀਪ ਸਿੱਧੂ ਪਹਿਲੀ ਗੱਲ ਤਾਂ ਕਿਸਮਤ ਵਾਲੇ ਆ ਕਿ ਉਸ ਸ਼ਖਸੀਅਤ ਦੇ ਨਾਲ ਥੋੜ੍ਹਾ ਬਹੁਤਾ ਵਿਚਰਨ ਦਾ ਮੌਕਾ ਮਿਲਿਆ, ਉਸ ਸ਼ਖਸੀਅਤ ਨੂੰ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਜੁਝਾਰੂ ਹੁੰਦੇ ਨੇ, ਜਿਹੜੇ ਇਸ ਤਰ੍ਹਾਂ ਦੇ ਸੂਰਮੇ ਹੁੰਦੇ ਨੇ, ਜਿਹੜੇ ਕੌਮ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਪੰਜਾਬ ਦੀ ਗੱਲ ਕਰਦੇ ਨੇ, ਜਿਹੜੇ ਸਾਨੂੰ ਦੱਸ ਗਏ ਨੇ ਕਿ ਤੁਸੀਂ ਕੀ ਹੋ, ਤੁਸੀਂ ਪਾਤਸ਼ਾਹੀ ਦਾਅਵੇ ਵਾਲੇ ਹੋ। ਮੇਰੀਆਂ ਤੁਸੀਂ ਗੱਲਾਂ ਦੇ ਵਿੱਚ ਸੁਣਿਆ ਹੋਣਾ, ਮੈਂ ਦੀਪ ਨੂੰ ਦੀਪ ਬਾਈ ਕਹਿ ਕੇ ਸੰਬੋਧਨ ਕਰਦਾ। ਉਹ ਸਾਡਾ ਬਾਈ ਸੀ, ਸਾਡਾ ਵੱਡਾ ਭਰਾ ਸੀ, ਸਾਡਾ ਆਪਣਾ ਸੀ, ਸਾਡਾ ਪੰਜਾਬ ਦਾ ਮੁੰਡਾ ਸੀ, ਪੰਜਾਬ ਦੀ ਗੱਲ ਕਰਦਾ ਸੀ। ਕਾਫੀ ਲੋਕ ਇੱਥੇ ਕਹਿ ਦਿੰਦੇ ਨੇ ਕਿ ਐਕਸੀਡੈਂਟ ਦੇ ਵਿੱਚ ਮਰਨ ਵਾਲੇ ਸ਼ਹੀਦ ਕਿਵੇਂ ਹੋ ਜਾਂਦੇ ਨੇ। ਬਾਈ ਪਹਿਲੀ ਗੱਲ ਤਾਂ ਦੀਪ ਦੀ ਮੌਤ ਐਕਸੀਡੈਂਟ ਦੇ ਵਿੱਚ ਹੋ ਨਹੀਂ ਸਕਦੀ। ਦੀਪ ਨਾਲ ਕੁਛ ਇਸ ਤਰ੍ਹਾਂ ਦਾ ਵਾਪਰਿਆ ਜਿਹੜਾ ਅੱਜ ਬੇਸ਼ੱਕ ਸਾਡੇ ਸਾਹਮਣੇ ਨਹੀਂ ਖੁੱਲ੍ਹਾ ਕਿ ਉਸ ਵਿਚਾਰੇ ਦੇ ਨਾਲ, ਉਸ ਸਾਡੇ ਵੀਰ ਦੇ ਨਾਲ ਕੀ ਹੋਇਆ, ਪਰ ਸਾਨੂੰ ਯਕੀਨ ਆ ਉਸ ਗੁਰੂ ਤੇ, ਸਾਨੂੰ ਯਕੀਨ ਆ ਉਸ ਅਕਾਲ ਪੁਰਖ ਤੇ ਕਿ ਇੱਕ ਨਾ ਇੱਕ ਦਿਨ ਦੀਪ ਦੇ ਕਾਤਲ ਬਾਈ ਜ਼ਰੂਰ ਸਾਹਮਣੇ ਆਉਣਗੇ।
ਲੀਡਰ ਨੂੰ ਲੈ ਕੇ ਅਕਸਰ ਇਹ ਗੱਲਾਂ ਉੱਠਦੀਆਂ ਨੇ ਕਿ ਜੇਕਰ ਉਹ ਸਿੱਖ ਕੌਮ ਦਾ ਲੀਡਰ ਸੀ ਤਾਂ ਇੱਕ ਅਜਿਹਾ ਨੌਜਵਾਨ ਜਿਹੜਾ ਸਿਰ ਤੋਂ ਮੋਨਾ ਹੋਵੇ, ਜਿਹਨੇ ਨਾ ਅੰਮ੍ਰਿਤ ਛਕਿਆ ਹੋਵੇ ਤੇ ਦਾੜ੍ਹੀ ਜਿਸ ਦੀ ਕੱਟੀ ਹੋਈ ਹੋਵੇ, ਉਹ ਸਿੱਖ ਕੌਮ ਦਾ ਲੀਡਰ ਕਿਵੇਂ ਹੋ ਸਕਦਾ?
ਸਿੱਖੀ ਬਹੁਤ ਮਹਿੰਗੀ ਮਿਲੀ ਆ, ਸਿੱਖੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ। ਹੁਣ ਆ ਗਈ ਮੋਨੇ ਦੀ ਗੱਲ। ਇਸ ਤੋਂ ਪਹਿਲਾਂ ਸਾਡੇ ਜਿਹੜੇ ਲੀਡਰ ਸੀ, ਧਰਮ ਯੁੱਧ ਮੋਰਚੇ ਤੋਂ ਆਪਾਂ ਗੱਲ ਕਰ ਲਈਏ ਜਾਂ ਉਸ ਤੋਂ ਪਹਿਲਾਂ ਦੇ ਜਿੰਨੇ ਵੀ ਨੇ, ਉਹਨਾਂ ਨੇ ਪੰਜਾਬ ਦਾ ਕਿੰਨਾ ਕੁ ਭਲਾ ਕਰਤਾ, ਸਿੱਖੀ ਦਾ ਕਿੰਨਾ ਕੁ ਭਲਾ ਕਰਤਾ ਬਾਈ। ਪਾਤਸ਼ਾਹੀ ਦਾਅਵੇ ਦੀ ਡੈਫੀਨੇਸ਼ਨ ਦੱਸੀ ਸੀ ਕਿਸੇ ਨੇ? ਕਿਸੇ ਸਾਡੇ ਲੀਡਰ ਨੇ ਸਾਨੂੰ ਨਿਊ ਵਰਲਡ ਆਰਡਰ ਦਾ ਦੱਸਿਆ ਸੀ? ਕਿਸੇ ਲੀਡਰ ਨੇ ਸਾਨੂੰ ਇਹ ਚਣਕ ਲਾਈ ਸੀ ਕਿ ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ? ਇੱਕ ਦੀਪ ਸਿੱਧੂ ਦੀ ਇੰਗਲਿਸ਼ ਦੇ ਵਿੱਚ INTERVIEW ਹੁੰਦੀ ਆ, ਇੱਕ ਪੱਤਰਕਾਰ ਦੇ ਤੌਰ ਤੇ ਲਾ ਲਓ ਕਿ ਇੱਕ ਸਵਾਲ ਤਿੱਖਾ ਕੀਤਾ ਜਾਂਦਾ ਕਿ ਸੰਤ ਜਰਨੈਲ ਸਿੰਘ ਸ਼ਹੀਦ ਕਿਵੇਂ, ਉਹਨਾਂ ਨੂੰ ਤਾਂ ਹਕੂਮਤ ਟੈਰਰਿਸਟ ਕਹਿੰਦੀ ਆ। ਉੱਥੇ ਦੀਪ ਸਿੱਧੂ ਦਾ ਸਟੈਂਡ ਬਾਈ ਦੇਖਣ ਵਾਲਾ ਸੀ। ਲੀਡਰ ਦਾ ਕੰਮ ਕੀ ਹੁੰਦਾ? ਸਟੈਂਡ ਲੈਣਾ, ਆਪਣੇ ਲੋਕਾਂ ਦੇ ਪਿੱਛੇ ਸਟੈਂਡ ਲੈਣਾ। ਔਨ ਰਿਕਾਰਡ ਉਸ ਬੰਦੇ ਨੇ ਕਿਹਾ ਕਿ ਸਾਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਆ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਡੇ ਲਈ ਸ਼ਹੀਦ ਨੇ ਤਾਂ ਸ਼ਹੀਦ ਨੇ, ਸਾਨੂੰ ਕਿਸ ਤੋਂ ਪੁੱਛਣ ਦੀ ਲੋੜ ਨਹੀਂ ਆ ਬਾਈ। ਤੁਸੀਂ ਬਾਹਰ ਤੋਂ ਦੇਖ ਲੈਂਦੇ ਹੋ ਕਿ ਬੰਦੇ ਦੇ ਪੱਗ ਨਹੀਂ ਬੰਨੀ, ਬੰਦੇ ਦੇ ਦਾੜ੍ਹੀ ਨਹੀਂ ਕੱਟੀ, ਹੈ ਨਾ, ਉਹ ਤਾਂ ਦੇਖ ਲੈਂਦੇ, ਤੁਸੀਂ ਅੰਦਰੋਂ ਤਾਂ ਦੇਖੋ ਬੰਦਾ ਸਿੱਖੀ ਦੇ ਲਈ ਕਿੰਨਾ ਭਰਿਆ ਹੋਇਆ।
ਦੀਪ ਸਿੱਧੂ ਦੇ ਕਹਿਣ ਤੇ ਨੌਜਵਾਨ ਲਾਲ ਕਿਲੇ ਤੇ ਪਹੁੰਚੇ ਨੇ ਤੇ ਉੱਥੇ ਕੇਸਰੀਆ ਜਿਹੜਾ ਉਹ ਲਹਿਰਾਇਆ ਗਿਆ। ਪਰ ਇਹ ਗੱਲ ਵੀ ਕਹੀ ਜਾਂਦੀ ਹੈ, ਪਰ ਉਸ ਚੀਜ਼ ਨੇ ਕਹਿੰਦੇ ਬਹੁਤ ਤਕੜਾ ਨੁਕਸਾਨ ਪਹੁੰਚਾਇਆ ਸੀ ਕਿਸਾਨੀ ਅੰਦੋਲਨ ਨੂੰ।
ਕਿਸਾਨਾਂ ਦੇ ਟਰੈਕਟਰ ਲਾਲ ਕਿਲੇ ਤੇ ਜਾਣਗੇ। ਇਸ ਵਾਰ ਝੰਡਾ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ, ਇਸ ਵਾਰ ਝੰਡਾ ਕਿਸਾਨ ਫਹਿਰਾਉਣਗੇ। ਆਪਾਂ ਨੇ ਲਾਲ ਕਿਲੇ ਜਾਣਾ ਨੌਜਵਾਨੋ। ਕਿਹਦੇ ਬਿਆਨ ਨੇ ਇਹ, ਦੀਪ ਸਿੱਧੂ ਦੇ ਜਾਂ ਕਿਸਾਨ ਆਗੂਆਂ ਦੇ? ਪਹਿਲੀ ਗੱਲ ਤਾਂ ਬਾਈ ਲਾਲ ਕਿਲੇ ਵਾਲੀ ਘਟਨਾ ਜਿਹੜੀ ਆ ਬਿਲਕੁਲ ਗਲਤ ਨਹੀਂ ਸੀ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਲਾਲ ਕਿਲੇ ਵਾਲੀ ਘਟਨਾ ਕੌਮ ਦੀ ਹੋਂਦ ਦੱਸਣ ਦੀ ਉਹ ਗੱਲ ਸੀ ਕਿ ਹਾਂ ਸਿੱਖ ਕੌਮ ਜਿਉਂਦੀ ਆ, ਸਿੱਖ ਕੌਮ ਕਦੇ ਮਰ ਨਹੀਂ ਸਕਦੀ। ਜੇ ਬਾਈ ਨੂੰ ਜਿਉਂਦੇ ਜੀ ਯਾਰ ਸਮਝਿਆ ਹੁੰਦਾ ਤਾਂ ਉਹ ਹੀਰਾ, ਉਹ ਸਾਡਾ ਬਾਈ ਜਿਹੜਾ ਸਾਡੇ ਵਿੱਚ ਹੁੰਦਾ ਯਾਰ, ਸਾਡੇ ਨਾਲ ਵਿਚਰਦਾ।
ਕਿ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਵੀ ਕਿਤੇ ਦੀਪ ਸਿੱਧੂ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਤਾਂ ਤਾਂ ਨਹੀਂ ਭੇਜਿਆ ਗਿਆ ਬੀਜੇਪੀ ਦੁਆਰਾ ਕਿ ਇਸ ਅੰਦੋਲਨ ਨੂੰ ਫੇਲ ਕੀਤਾ ਜਾ ਸਕੇ।
ਦੀਪ ਉਹ ਵਿਕ ਗਿਆ ਕਿ ਦੀਪ ਨੂੰ ਜਿਹੜਾ ਦੀਪ ਨੂੰ ਦੀਪ ਸਿੱਧੂ ਤੋਂ ਦੀਪ ਬਾਈ ਬਣਾ ਲਿਆ। ਦੀਪ ਨੂੰ ਹੱਥ ਫੜ ਕੇ ਰੋਕ ਲੈਂਦੇ ਸੀ ਕਿ ਆ ਬਾਈ ਗੱਲ ਸੁਣ ਕੇ ਜਾਈਂ। ਦੀਪ ਵਿਕਿਆ, ਦੀਪ ਮੈਂ ਤਾਂ ਕਹਿ ਨਹੀਂ ਰਿਹਾ ਕਿ ਦੀਪ ਨਹੀਂ ਵਿਕਿਆ, ਪਰ ਦੀਪ ਦੁਨਿਆਵੀ ਪੈਸੇ ਦੇ ਮੂਹਰੇ ਨਹੀਂ, ਦੀਪ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਦੇ ਮੂਹਰੇ ਝੁਕ ਗਿਆ। ਲੋਕਾਂ ਨੇ ਉਹਨੂੰ ਉਹਨਾਂ ਨੂੰ ਮੈਂਟਲੀ ਤੋੜਨ ਦੀ ਕੋਸ਼ਿਸ਼ ਨਾ ਕੀਤੀ ਹੁੰਦੀ, ਗਦਾਰ ਗਦਾਰ ਕਹਿ ਕੇ, ਸ਼ਾਇਦ ਅੱਜ ਦੀਪ ਸਿੱਧੂ ਇੱਥੇ ਹੁੰਦਾ ਬਾਈ, ਸਾਡੇ ਵਿੱਚ ਹੁੰਦਾ। ਅੱਜ ਕਿਸਾਨੀ ਸੰਘਰਸ਼ ਚੱਲ ਰਿਹਾ ਸ਼ੰਭੂ ਬਾਰਡਰ ਤੇ, ਸਾਡੇ ਸੂਰਮੇ, ਸਾਡੇ ਨੌਜਵਾਨ ਜਿਹੜੇ ਨੇ ਉੱਥੇ ਲੜ ਰਹੇ ਨੇ, ਹੈ ਨਾ। ਜੇ ਦੀਪ ਸਿੱਧੂ ਹੁੰਦਾ, ਦੀਪ ਦੀ ਅਗਵਾਈ ਹੁੰਦੀ, ਕੀ ਮਾਹੌਲ ਹੁੰਦਾ ਯਾਰ।
ਅੱਜ ਪੰਦਰਾਂ ਫਰਵਰੀ ਹੈ ਤੇ ਪੰਦਰਾਂ ਫਰਵਰੀ ਦਾ ਉਹ ਕਾਲਾ ਦਿਨ ਜਿਸ ਦਿਨ ਦੀਪ ਸਿੱਧੂ ਨਾਂ ਦਾ ਨੌਜਵਾਨ ਸਾਡੇ ਵਿੱਚੋਂ ਚਲਾ ਗਿਆ, ਇੱਕ ਦੁਰਘਟਨਾ ਦਾ ਸ਼ਿਕਾਰ ਹੋ ਜਾਂਦਾ ਹੈ, ਕੌਮੀ ਸ਼ਹੀਦ ਬਣ ਜਾਂਦਾ ਹੈ। ਕੋਈ ਦੀਪ ਸਿੱਧੂ ਕਹਿੰਦਾ ਹੈ ਤੇ ਕੋਈ ਕੁਝ ਕਹਿੰਦਾ ਹੈ, ਪਰ ਉਹ ਇੱਕ ਅਜਿਹਾ ਨੌਜਵਾਨ ਸੀ ਜਿਸ ਨੇ ਆਪਣੀ ਮੁੰਬਈ ਦੀ ਸ਼ਾਨੋ ਸ਼ੌਕਤ ਨੂੰ ਛੱਡ ਕੇ ਪੰਜਾਬ ਚੁਣਿਆ, ਜੋ ਸੜਕਾਂ ਤੇ ਆ ਕੇ ਕਿਸਾਨਾਂ ਦੇ ਨਾਲ ਬੈਠਿਆ, ਪੰਜਾਬ ਦੀ ਗੱਲ ਕੀਤੀ, ਪੰਜਾਬੀਅਤ ਦੀ ਗੱਲ ਕੀਤੀ ਤੇ ਪੰਜਾਬੀਆਂ ਦੀ ਹੋਂਦ ਦੀ ਗੱਲ ਕੀਤੀ। ਤਾਂ ਅੱਜ ਉਸੀ ਦੀਪ ਸਿੱਧੂ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪੱਤਰਕਾਰ ਸੰਸਾਰਦੀਪ ਸਿੰਘ। ਤਾਂ ਬਾਈ, ਦੀਪ ਸਿੱਧੂ ਪੰਜਾਬ ਦੇ ਹਰ ਨੌਜਵਾਨ ਦੇ ਦਿਲ ਦੇ ਵਿੱਚ ਵੱਸਦਾ ਤੇ ਤੁਸੀਂ ਵੀ ਹਮੇਸ਼ਾ ਦੀਪ ਸਿੱਧੂ ਦੀ ਗੱਲ ਕਰਦੇ ਹੋ। ਤਾਂ ਕਿਵੇਂ ਰਹੀ ਤੁਹਾਡੀ ਦੀਪ ਸਿੱਧੂ ਦੇ ਨਾਲ ਜਿਹੜੀਆਂ ਮੁਲਾਕਾਤਾਂ ਹੋਈਆਂ ਨੇ, ਤਾਂ ਅੱਜ ਕਿੰਨਾ ਕੁ ਯਾਦ ਆਉਂਦਾ ਦੀਪ ਸਿੱਧੂ?
ਬਾਈ ਦੀਪ ਸਿੱਧੂ, ਪਹਿਲੀ ਗੱਲ ਤਾਂ ਕਿਸਮਤ ਵਾਲੇ ਆ ਕਿ ਉਸ ਸ਼ਖਸੀਅਤ ਦੇ ਨਾਲ ਥੋੜ੍ਹਾ ਬਹੁਤਾ ਵਿਚਰਨ ਦਾ ਮੌਕਾ ਮਿਲਿਆ, ਉਸ ਸ਼ਖਸੀਅਤ ਨੂੰ ਮਿਲਣ ਦਾ ਮੌਕਾ ਮਿਲਿਆ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਜੁਝਾਰੂ ਹੁੰਦੇ ਨੇ, ਜਿਹੜੇ ਇਸ ਤਰ੍ਹਾਂ ਦੇ ਸੂਰਮੇ ਹੁੰਦੇ ਨੇ, ਜਿਹੜੇ ਕੌਮ ਦੀ ਗੱਲ ਕਰਦੇ ਨੇ, ਜਿਹੜੇ ਸਾਡੇ ਪੰਜਾਬ ਦੀ ਗੱਲ ਕਰਦੇ ਨੇ, ਜਿਹੜੇ ਸਾਨੂੰ ਦੱਸ ਗਏ ਨੇ ਕਿ ਤੁਸੀਂ ਕੀ ਹੋ, ਤੁਸੀਂ ਪਾਤਸ਼ਾਹੀ ਦਾਅਵੇ ਵਾਲੇ ਹੋ, ਤੁਸੀਂ ਕੋਈ ਆਮ ਨਹੀਂ, ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ, ਉਹਨਾਂ ਯੋਧਿਆਂ ਦੀ ਉਮਰ ਜਿਹੜੀ ਆ ਬਾਈ ਦੁਨਿਆਵੀ ਤੌਰ 'ਤੇ ਬੇਸ਼ੱਕ ਬਹੁਤ ਥੋੜ੍ਹੀ ਹੁੰਦੀ ਆ, ਉਸ ਥੋੜ੍ਹੀ ਉਮਰ ਦੇ ਵਿੱਚ ਹੀ ਇਹਨਾਂ ਨੇ ਕਰਨਾ ਹੁੰਦਾ। ਚਾਹੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤਕਰੀਬਨ ਤਕਰੀਬਨ ਜਿਹੜੀ ਆ ਮੈਨੂੰ ਲੱਗਦਾ ਪੈਂਤੀ ਚਾਲੀ ਕੁ ਸਾਲ ਦੇ ਕਰੀਬ ਦੀ ਉਮਰ ਸੀ। ਹੋਰ ਕਿੱਡੇ ਕਿੱਡੇ ਸੂਰਮੇ ਨੇ, ਬਹੁਤ ਥੋੜ੍ਹੀ ਉਮਰ ਹੁੰਦੀ ਆ। ਇਸ ਥੋੜ੍ਹੇ ਸਮੇਂ ਦੇ ਵਿੱਚ ਬਾਈ ਬਾਈ ਨਾਲ ਮੁਲਾਕਾਤਾਂ ਹੋਈਆਂ, ਗੱਲਾਂ ਬਾਤਾਂ ਹੋਈਆਂ, ਬੜਾ ਪ੍ਰਭਾਵ ਉਸ ਦਾ ਮੇਰੀ ਜ਼ਿੰਦਗੀ 'ਤੇ, ਕਿਉਂਕਿ ਅਕਸਰ ਅਸੀਂ ਸੁਣਦੇ ਹੁੰਦੇ ਸੀ ਸੋਸ਼ਲ ਮੀਡੀਆ ਦੇ ਜ਼ਰੀਏ, ਅਕਸਰ ਗੱਲਾਂ ਬਾਤਾਂ ਬਜ਼ੁਰਗਾਂ ਤੋਂ ਸੁਣਦੇ ਸੀ ਕਿ ਕੋਈ ਲੀਡਰ ਨਹੀਂ ਆ ਕੌਮ ਦੇ ਕੋਲ। ਉਹ ਕਿਤੇ ਨਾ ਕਿਤੇ ਮਹਿਸੂਸ ਵੀ ਹੁੰਦਾ ਸੀ, ਕਿਉਂਕਿ ਜਦੋਂ ਵੀ ਕੋਈ ਕੌਮੀ ਮਸਲਾ ਹੋਣਾ ਤਾਂ ਧਰਨਾ ਇੱਕ ਵਾਰੀ ਲੱਗ ਜਾਣਾ ਅਤੇ ਫਿਰ ਉਸ ਤੋਂ ਬਾਅਦ ਦੋ ਘੰਟੇ ਬਾਅਦ ਜਾਂ ਦੋ ਦਿਨਾਂ ਬਾਅਦ ਉਹ ਧਰਨਾ ਜਿਹੜਾ ਬੰਦ ਕਮਰਾ ਮੀਟਿੰਗਾਂ ਹੋ ਕੇ ਉਹ ਸਮਾਪਤ ਹੋ ਜਾਣਾ। ਦੀਪ ਸਿੱਧੂ ਇੱਕ ਗੱਲ ਸਿਖਾ ਗਿਆ, ਇੱਕ ਲਲਕਾਰ ਮਾਰ ਗਿਆ ਕਿ ਜਿਹੜੀਆਂ ਵੀ ਮੀਟਿੰਗਾਂ ਹੁੰਦੀਆਂ ਨੇ ਉਹ ਬੰਦ ਕਮਰਾ ਮੀਟਿੰਗਾਂ ਨਹੀਂ ਹੋਣਗੀਆਂ। ਨੌਜਵਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਸੀ ਨਾ ਕਿ ਜੇ ਮੀਟਿੰਗ ਹੋਊਗੀ ਸੰਗਤ ਦੇ ਵਿੱਚ ਬੈਠ ਕੇ ਹੋਊਗੀ, ਆ ਜਾਓ ਸਟੇਜ 'ਤੇ, ਜਿਹੜੀ ਵੀ ਟੀਮ ਤੁਹਾਡੇ ਨਾਲ ਕੇਂਦਰ ਦੀ ਆਊਗੀ ਗੱਲਬਾਤ ਕਰਨ, ਉਹਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਨੌਜਵਾਨ ਲੈਂਦੇ ਨੇ, ਉਹਨਾਂ ਦੀ ਹਵਾ ਵੱਲ ਨਹੀਂ ਕੋਈ ਝਾਕੂਗਾ, ਪਰ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ ਉਹ ਸਟੇਜ ਦੇ ਵਿੱਚ ਸਪੀਕਰ ਲਾ ਕੇ, ਮਾਈਕ ਲਾ ਕੇ ਹੋਣਗੀਆਂ। ਬਾਈ ਇਹ ਚੀਜ਼ ਤਾਂ ਦੀਪ ਸਿੱਧੂ ਸਿਖਾ ਗਿਆ ਨਾ ਕਿ ਯਾਰ ਤੁਹਾਡਾ ਇਹ ਅਧਿਕਾਰ ਆ, ਤੁਸੀਂ ਆਪਣੀ ਲੀਡਰਸ਼ਿਪ ਨੂੰ ਸਵਾਲ ਕਰੋ। ਉਸ ਤੋਂ ਪਹਿਲਾਂ, ਦੀਪ ਤੋਂ ਪਹਿਲਾਂ ਕੌਣ ਸਵਾਲ ਕਰਦਾ ਸੀ ਭਾਈ? ਮੈਨੂੰ ਤੁਸੀਂ ਦੱਸ ਦਿਓ ਕਿ ਜਿੰਨੇ ਵੀ ਆਗੂ, ਪੋਲੀਟੀਕਲ ਲੀਡਰਸ ਜਾਂ ਧਾਰਮਿਕ ਲੀਡਰ ਜਿਹੜੇ ਆਉਂਦੇ ਸੀ, ਉਹ ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਸੀ। ਮੇਰੇ ਤੇਰੇ ਵਰਗੇ ਉਹਨਾਂ ਨੂੰ ਉਹਨਾਂ ਦੇ ਅੱਗੇ ਪਿੱਛੇ ਬਰਫੀਆਂ ਚੱਕਦੇ ਫਿਰੀ ਜਾਂਦੇ ਸੀ, ਉਹਨਾਂ ਦੇ ਜੂਠੇ ਗਲਾਸ ਧੋਂਦੇ ਫਿਰੀ ਜਾਂਦੇ ਸੀਗੇ। ਉਸ ਤੋਂ ਬਾਅਦ ਮੁੰਡਿਆਂ ਨੇ ਕਿੰਨੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਨੇ। ਇੱਕ ਦੀਪ ਆਇਆ ਸੀ ਮੁੰਬਈ ਤੋਂ, ਇੱਕ ਲੈਵਿਸ਼ lifestyle ਛੱਡ ਕੇ ਬਿਲਕੁਲ ਆਇਆ ਸੀ, ਪਰ ਉਹ ਦੀਪ ਐਸਾ ਆਇਆ ਯਾਰ, ਉਹ ਹਜ਼ਾਰਾਂ ਲੱਖਾਂ ਦੀਪ ਪੈਦਾ ਕਰ ਗਿਆ।
ਬਾਈ, ਦੀਪ ਸਿੱਧੂ ਨੂੰ ਕੋਈ ਕੌਮੀ ਸ਼ਹੀਦ ਕਹਿੰਦਾ ਹੈ ਤੇ ਕੋਈ ਕੁਝ ਕਹਿੰਦਾ, ਤੁਸੀਂ ਦੀਪ ਨੂੰ ਕੀ ਮੰਨਦੇ ਹੋ?
ਪਹਿਲੀ ਗੱਲ ਤਾਂ ਬਾਈ ਦੀਪ ਸਾਡਾ ਭਰਾ ਸੀ। ਦੀਪ ਉਹੀ ਗੱਲ ਆ ਗਈ, ਮੇਰੀਆਂ ਤੁਸੀਂ ਗੱਲਾਂ ਦੇ ਵਿੱਚ ਸੁਣਿਆ ਹੋਣਾ, ਮੈਂ ਦੀਪ ਨੂੰ ਦੀਪ ਬਾਈ ਕਹਿ ਕੇ ਸੰਬੋਧਨ ਕਰਦਾ। ਉਹ ਸਾਡਾ ਬਾਈ ਸੀ, ਸਾਡਾ ਵੱਡਾ ਭਰਾ ਸੀ, ਸਾਡਾ ਆਪਣਾ ਸੀ, ਸਾਡਾ ਪੰਜਾਬ ਦਾ ਮੁੰਡਾ ਸੀ, ਪੰਜਾਬ ਦੀ ਗੱਲ ਕਰਦਾ ਸੀ। ਉਸ ਤੋਂ ਬਾਅਦ ਸਾਡਾ ਲੀਡਰ ਸੀ। ਸਾਰੇ ਨੌਜਵਾਨ ਪੰਜਾਬ ਦੇ ਜਿੰਨੇ ਵੀ ਚਿਣਗ ਵਾਲੇ ਨੌਜਵਾਨ ਨੇ, ਜਿੰਨੇ ਵੀ ਸੰਘਰਸ਼ ਕਰ ਰਹੇ ਨੇ, ਉਹਨਾਂ ਦਾ ਉਹ ਲੀਡਰ ਸੀ। ਉਨ ਉਹ ਦੀਪ ਦੀ ਅਗਵਾਈ ਦੇ ਵਿੱਚ ਕੰਮ ਕਰਨਾ ਚਾਹੁੰਦੇ ਸੀ। ਵਾਰਿਸ ਪੰਜਾਬ ਦੇ ਜਥੇਬੰਦੀ ਬਣੀ। ਉਸ ਤੋਂ ਬਾਅਦ ਦੀਪ ਨੂੰ ਕਿੱਡਾ ਹੁੰਗਾਰਾ ਮਿਲਿਆ, ਜਥੇਬੰਦੀ ਦਾ ਸਟਰਕਚਰ ਪੁੱਛ ਰਹੇ ਸੀ ਬਾਈ ਮਨਸ਼ਾ ਕੀ ਆ ਜਥੇਬੰਦੀ ਦੀ, ਦੀਪ ਦੇ ਨਾਲ ਗੱਲਾਂ ਬਾਤਾਂ ਹੋਈਆਂ। ਉਸ ਤੋਂ ਬਾਅਦ ਬਾਈ ਸਾਡੀ ਕੌਮ ਦਾ ਯੋਧਾ ਉਹ, ਸਾਡੀ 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 ਉਹ ਕੌਮ ਦਾ ਸ਼ਹੀਦ ਆ।
ਬਾਈ
ਹੁਣ ਕਾਫੀ ਲੋਕ ਇੱਥੇ ਕਹਿ ਦਿੰਦੇ ਨੇ ਕਿ ਐਕਸੀਡੈਂਟ ਦੇ ਵਿੱਚ ਮਰਨ ਵਾਲੇ ਸ਼ਹੀਦ ਕਿਵੇਂ ਹੋ ਜਾਂਦੇ ਨੇ। ਬਾਈ ਪਹਿਲੀ ਗੱਲ ਤਾਂ ਦੀਪ ਦੀ ਮੌਤ ਐਕਸੀਡੈਂਟ ਦੇ ਵਿੱਚ ਹੋ ਨਹੀਂ ਸਕਦੀ। ਦੀਪ ਨਾਲ ਕੁਛ ਇਸ ਤਰ੍ਹਾਂ ਦਾ ਵਾਪਰਿਆ ਜਿਹੜਾ ਅੱਜ ਬੇਸ਼ੱਕ ਸਾਡੇ ਸਾਹਮਣੇ ਨਹੀਂ ਖੁੱਲ੍ਹਾ ਕਿ ਉਸ ਵਿਚਾਰੇ ਦੇ ਨਾਲ, ਉਸ ਸਾਡੇ ਵੀਰ ਦੇ ਨਾਲ ਕੀ ਹੋਇਆ, ਪਰ ਸਾਨੂੰ ਯਕੀਨ ਆ ਉਸ ਗੁਰੂ 'ਤੇ, ਸਾਨੂੰ ਯਕੀਨ ਆ ਉਸ ਅਕਾਲ ਪੁਰਖ 'ਤੇ ਕਿ ਇੱਕ ਨਾ ਇੱਕ ਦਿਨ ਦੀਪ ਦੇ ਕਾਤਲ ਬਾਈ ਜ਼ਰੂਰ ਸਾਹਮਣੇ ਆਉਣਗੇ। ਜਿਹੜਾ ਬੰਦਾ ਤੁਹਾਡੇ ਪੰਜਾਬ ਦੀ ਗੱਲ ਕਰਦਾ, ਜਿਹੜਾ ਬੰਦਾ ਪੰਜਾਬ ਦੇ ਮੁੱਦੇ ਚੱਕਦਾ, ਜਿਹੜਾ ਬੰਦਾ ਅਨੰਦਪੁਰ ਸਾਹਿਬ ਦੇ ਮਤੇ ਦੀ ਵਕਾਲਤ ਕਰਦਾ, ਜਿਹੜਾ ਬੰਦਾ ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਜਿਹੜਾ ਬੰਦਾ ਪੰਜਾਬ ਦੇ ਵਿੱਚ ਨੌਜਵਾਨੀ ਦੇ ਹੋ ਰਹੇ ਪ੍ਰਵਾਸ ਦੀ ਗੱਲ ਕਰਦਾ, ਜਿਹੜਾ ਪੰਜਾਬ ਦੀ ਖੇਤੀ ਦੀ ਗੱਲ ਕਰਦਾ, ਜਦੋਂ ਉਸ ਨੂੰ ਇੱਕ ਸਾਜ਼ਿਸ਼ ਦੇ ਤਹਿਤ ਬਾਈ ਖਤਮ ਕਰਵਾ ਦਿੱਤਾ ਗਿਆ ਹੋਵੇ ਤਾਂ ਉਹ ਸ਼ਹੀਦ ਹੋਊਗਾ ਜਾਂ ਇੱਕ ਆਮ ਮੌਤ ਹੋਊਗੀ, ਇਹ ਤੁਸੀਂ ਦੱਸ ਦਿਓ।
ਬਾਈ ਦੇਖੋ, ਮੈਂ ਸੁਣਿਆ ਸੀ ਕਿ ਜਿਹੜਾ ਸ਼ਹੀਦ ਦਾ ਦਰਜਾ ਹੈ ਉਹ ਲੋਕੀ ਦਿੰਦੇ ਨੇ, ਉਹ ਕੌਮ ਦਿੰਦੀ ਆ, ਠੀਕ ਹੈ। ਕੋਈ ਕੌਮੀ ਯੋਧਾ ਵੀ ਕਹਿੰਦਾ, ਤੁਸੀਂ ਕੌਮੀ ਸ਼ਹੀਦ ਮੰਨਦੇ ਹੋ, ਹਨਾ? ਸਾਰੇ ਆਪਣੇ ਆਪਣੇ ਤੌਰ ਤੇ ਦੀਪ ਸਿੱਧੂ ਨੂੰ ਸੰਬੋਧਨ ਕਰਦੇ ਨੇ। ਬਾਈ ਲੀਡਰ ਨੂੰ ਲੈ ਕੇ, ਜਿਵੇਂ ਦੀਪ ਸਿੱਧੂ ਤੁਸੀਂ ਇੱਕ ਲੀਡਰ ਦੇ ਤੌਰ ਤੇ ਉਹਨਾਂ ਦਾ ਨਾਮ ਲਿਆ, ਹਨਾ, ਲੀਡਰ ਨੂੰ ਲੈ ਕੇ ਅਕਸਰ ਇਹ ਗੱਲਾਂ ਉੱਠਦੀਆਂ ਨੇ ਕਿ ਜੇਕਰ ਉਹ ਸਿੱਖ ਕੌਮ ਦਾ ਲੀਡਰ ਸੀ ਤਾਂ ਇੱਕ ਅਜਿਹਾ ਨੌਜਵਾਨ ਜਿਹੜਾ ਸਿਰ ਤੋਂ ਮੋਨਾ ਹੋਵੇ, ਜਿਹਨੇ ਨਾ ਅੰਮ੍ਰਿਤ ਛਕਿਆ ਹੋਵੇ ਤੇ ਦਾੜੀ ਜਿਸ ਦੀ ਕੱਟੀ ਹੋਈ ਹੋਵੇ, ਉਹ ਸਿੱਖ ਕੌਮ ਦਾ ਲੀਡਰ ਕਿਵੇਂ ਹੋ ਸਕਦਾ, ਜਦੋਂ ਕਿ ਉਹ ਪਹਿਰਾ ਦੇਣ ਦੀ ਗੱਲ ਉਹਨਾਂ ਗੱਲਾਂ ਤੇ ਹੀ ਕਰਦਾ ਸੀ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਹੀਆਂ ਨੇ।
ਬਾਈ ਠੀਕ ਆ ਤੁਹਾਡੀ ਗੱਲ ਹਨਾ, ਸਿੱਖੀ ਬਹੁਤ ਮਹਿੰਗੀ ਮਿਲੀ ਆ, ਸਿੱਖੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ। ਹੁਣ ਆ ਗਈ ਮੋਨੇ ਦੀ ਗੱਲ। ਇਸ ਤੋਂ ਪਹਿਲਾਂ ਸਾਡੇ ਜਿਹੜੇ ਲੀਡਰ ਸੀ, ਧਰਮ ਯੁੱਧ ਮੋਰਚੇ ਤੋਂ ਆਪਾਂ ਗੱਲ ਕਰ ਲਈਏ ਜਾਂ ਉਸ ਤੋਂ ਪਹਿਲਾਂ ਦੇ ਜਿੰਨੇ ਵੀ ਨੇ, ਉਹਨਾਂ ਨੇ ਪੰਜਾਬ ਦਾ ਕਿੰਨਾ ਕੁ ਭਲਾ ਕਰਤਾ, ਸਿੱਖੀ ਦਾ ਕਿੰਨਾ ਕੁ ਭਲਾ ਕਰਤਾ ਬਾਈ? ਪਾਤਸ਼ਾਹੀ ਦਾਅਵੇ ਦੀ ਡੈਫੀਨੇਸ਼ਨ ਦੱਸੀ ਸੀ ਕਿਸੇ ਨੇ? ਕਿਸੇ ਸਾਡੇ ਲੀਡਰ ਨੇ ਸਾਨੂੰ ਨਿਊ ਵਰਲਡ ਆਰਡਰ ਦਾ ਦੱਸਿਆ ਸੀ? ਕਿਸੇ ਲੀਡਰ ਨੇ ਸਾਨੂੰ ਇਹ ਚਣਕ ਲਾਈ ਸੀ ਕਿ ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ? ਦੱਸਿਆ ਸੀ ਕਿਸੇ ਨੇ? ਲੀਡਰ ਕੀ ਹੁੰਦਾ? ਲੀਡਰ ਹੁੰਦਾ ਜਿਹੜਾ ਤੁਹਾਡੀ ਅਗਵਾਈ ਕਰੇ। ਜਿਸ ਦਿਨ ਦਿੱਲੀ ਗਏ ਆ, ਤੁਹਾਨੂੰ ਯਾਦ ਹੋਊਗਾ ਦੀਪ ਸਿੱਧੂ ਮੂਹਰੇ ਸੀ ਕਿ ਨਹੀਂ ਸੀ? ਪੁਲਿਸ ਅਧਿਕਾਰੀਆਂ ਦੇ ਨਾਲ, ਉੱਥੇ ਦੇ ਹਰਿਆਣੇ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਦੀਪ ਦੀ ਕਿਆ ਗੱਲਬਾਤ ਹੁੰਦੀ ਆ। ਦੀਪ ਸਿੱਧੂ ਬਰਖਾ ਦੱਤਾ ਬਹੁਤ ਸਾਡੇ ਸੀਨੀਅਰ ਮੈਡਮ ਐਂਕਰ ਨੇ, ਬੜੀ ਇੱਜ਼ਤ ਕਰਦੇ ਹਾਂ ਅਸੀਂ ਉਹਨਾਂ ਦੀ, ਕਿਉਂਕਿ ਇੱਕ ਤਾਂ ਔਰਤ ਨੇ ਉਹ, ਇੱਕ ਲੇਡੀ ਨੇ, ਔਰਤ ਦੀ ਆਪਾਂ ਵੈਸੇ ਹੀ ਇੱਜ਼ਤ ਕਰਦੇ ਹਾਂ, ਇੱਕ ਸੀਨੀਅਰ ਨੇ ਸਾਡੀ ਫੀਲਡ ਦੇ ਬਹੁਤ ਜ਼ਿਆਦਾ। ਉਹਨਾਂ ਦੇ ਨਾਲ ਇੱਕ ਦੀਪ ਸਿੱਧੂ ਦੀ ਇੰਗਲਿਸ਼ ਦੇ ਵਿੱਚ INTERVIEW ਹੁੰਦੀ ਆ। ਉੱਥੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦਾ ਮਹਾਨ ਸੂਰਮਾ, ਉਹਨਾਂ ਦੇ ਬਾਰੇ ਕੁਝ ਇਤਰਾਜ਼ਯੋਗ ਜਿਹੜੇ ਜਾਂ ਇੱਕ ਪੱਤਰਕਾਰ ਦੇ ਤੌਰ ਤੇ ਲਾ ਲਓ ਕਿ ਇੱਕ ਸਵਾਲ ਤਿੱਖਾ ਕੀਤਾ ਜਾਂਦਾ ਕਿ ਸੰਤ ਜਰਨੈਲ ਸਿੰਘ ਸ਼ਹੀਦ ਕਿਵੇਂ, ਉਹਨਾਂ ਨੂੰ ਤਾਂ ਹਕੂਮਤ ਟੈਰਰਿਸਟ ਕਹਿੰਦੀ ਆ। ਉੱਥੇ ਦੀਪ ਸਿੱਧੂ ਦਾ ਸਟੈਂਡ ਬਾਈ ਦੇਖਣ ਵਾਲਾ ਸੀ। ਲੀਡਰ ਦਾ ਕੰਮ ਕੀ ਹੁੰਦਾ? ਸਟੈਂਡ ਲੈਣਾ, ਆਪਣੇ ਲੋਕਾਂ ਦੇ ਪਿੱਛੇ ਸਟੈਂਡ ਲੈਣਾ। ਔਨ ਰਿਕਾਰਡ ਉਸ ਬੰਦੇ ਨੇ ਕਿਹਾ ਕਿ ਸਾਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਆ, ਸੰਤ ਜਰਨੈਲ ਸਿੰਘ ਖਾਲਸਾ ਪਿੰਡ ਭਿੰਡਰਾਂ ਵਾਲੇ ਸਾਡੇ ਲਈ ਸ਼ਹੀਦ ਨੇ ਤਾਂ ਸ਼ਹੀਦ ਨੇ, ਸਾਨੂੰ ਕਿਸ ਤੋਂ ਪੁੱਛਣ ਦੀ ਲੋੜ ਨਹੀਂ ਆ ਬਾਈ। ਇਹੀ ਕਿਹਾ ਸੀ ਨਾ। ਹੋਰ ਲੀਡਰ ਦਾ ਕੰਮ ਕੀ ਹੁੰਦਾ ਬਾਈ? ਸਾਨੂੰ ਪੱਗਾਂ ਵਾਲਿਆਂ ਨੇ, ਦੇਖੋ ਸਾਰੇ ਸਾਰੇ ਗਲਤ ਨਹੀਂ ਹੁੰਦੇ, ਮੈਂ ਉਹਨਾਂ ਦੀ ਇੱਜ਼ਤ ਕਰਦਾ, ਪੱਗ ਬਹੁਤ ਮਹਿੰਗੀ ਮਿਲੀ ਆ ਬਾਈ, ਪੱਗ ਇੰਨੀ ਸਸਤੀ ਨਹੀਂ ਮਿਲੀ ਹੈਗੀ, ਠੀਕ ਆ ਨਾ। ਪਰ ਯਾਰ ਤੁਸੀਂ ਬੰਦੇ ਦੀ ਸੋਚ ਤਾਂ ਦੇਖੋ, ਤੁਸੀਂ ਬੰਦੇ ਦੀ ਮੈਂਟੈਲਿਟੀ ਤਾਂ ਦੇਖੋ ਨਾ। ਤੁਸੀਂ ਬਾਹਰ ਤੋਂ ਦੇਖ ਲੈਂਦੇ ਹੋ ਕਿ ਬੰਦੇ ਦੇ ਪੱਗ ਨਹੀਂ ਬੰਨੀ, ਬੰਦੇ ਦੇ ਦਾੜ੍ਹੀ ਨਹੀਂ ਕੱਟੀ, ਹੈ ਨਾ, ਉਹ ਤਾਂ ਦੇਖ ਲੈਂਦੇ, ਤੁਸੀਂ ਅੰਦਰੋਂ ਤਾਂ ਦੇਖੋ ਬੰਦਾ ਸਿੱਖੀ ਦੇ ਲਈ ਕਿੰਨਾ ਭਰਿਆ ਹੋਇਆ। ਦੀਪ ਸਿੱਧੂ ਠੀਕ ਆ, ਜਦੋਂ ਜਦੋਂ ਆਇਆ ਰੋਡਾ ਰਹਿੰਦਾ ਸੀ, ਉਹ ਬਿਨਾਂ ਦਾੜ੍ਹੀ ਤੋਂ ਰਹਿੰਦਾ ਸੀ, ਹੈ ਨਾ। ਜਦੋਂ ਬਾਈ ਦਾ ਅਖੀਰੀ ਸਮਾਂ ਸੀ, ਇੱਕ ਤੁਸੀਂ ਦੇਖਿਆ ਕਿ ਉਹ ਕਦੇ ਦਸਤਾਰ ਤੋਂ ਬਿਨਾਂ ਦੇਖਿਆ ਉਸ ਬੰਦੇ ਨੂੰ ਕਦੇ ਅਖੀਰੀ ਸਮੇਂ?
ਦਸਤਾਰ ਤਾਂ ਆ ਗਈ ਸੀ ਨਾ। ਇਸ ਦਾ ਮਤਲਬ ਕਿ ਪਰਿਵਰਤਨ ਤਾਂ ਕਦੇ ਦੀਪ ਸਿੱਧੂ ਜਿਹੜਾ ਸੰਦੀਪ ਸਿੰਘ ਸਿੱਧੂ ਬਣਨ ਦੇ ਵੱਲ ਦੁਬਾਰਾ ਜਾਂ ਸੰਦੀਪ ਸਿੰਘ ਖਾਲਸਾ ਬਣਨ ਦੇ ਵੱਲ ਦੁਬਾਰਾ ਜਿਹੜਾ ਚੱਲ ਪਿਆ ਸੀ ਨਾ। ਪਰਿਵਰਤਨ ਬਾਈ ਹੌਲੀ ਹੌਲੀ ਆਉਂਦੇ ਹੁੰਦੇ ਨੇ, ਉਹ ਪਰਿਵਰਤਨ ਦੀਪ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਸੀ। ਇਹ ਦੀਪ ਦੇ ਵਿੱਚ ਸਿੱਖੀ ਦੇ ਲਈ ਦਰਦ ਨਾ ਹੁੰਦਾ ਤਾਂ ਕੇਸਰੀ ਨਾ ਝੂਲਦਾ ਬਾਈ ਲਾਲ ਕਿਲੇ ਤੇ।
ਪਰ ਪਰ ਬਾਈ ਉਸੇ ਚੀਜ਼ ਨੂੰ ਤਾਂ ਲੋਕ ਗਲਤ ਵੀ ਠਹਿਰਾਉਂਦੇ ਸੀਗੇ। ਉਹ ਕਹਿੰਦੇ ਸੀਗੇ ਵੀ ਜੇਕਰ ਉਸ ਦਿਨ ਦੀਪ ਸਿੱਧੂ, ਮਤਲਬ ਇਹ ਗੱਲ ਕਹੀ ਜਾਂਦੀ ਹੈ ਕਿ ਦੀਪ ਸਿੱਧੂ ਦੇ ਕਹਿਣ ਤੇ ਨੌਜਵਾਨ ਲਾਲ ਕਿਲੇ ਤੇ ਪਹੁੰਚੇ ਨੇ ਤੇ ਉੱਥੇ ਕੇਸਰੀਆ ਜਿਹੜਾ ਉਹ ਲਹਿਰਾਇਆ ਗਿਆ। ਪਰ ਇਹ ਗੱਲ ਵੀ ਕਹੀ ਜਾਂਦੀ ਹੈ, ਪਰ ਉਸ ਚੀਜ਼ ਨੇ ਕਹਿੰਦੇ ਬਹੁਤ ਤਕੜਾ ਨੁਕਸਾਨ ਪਹੁੰਚਾਇਆ ਸੀ ਕਿਸਾਨੀ ਅੰਦੋਲਨ ਨੂੰ।
ਬਾਈ ਕਿਸਾਨਾਂ ਦੇ ਟਰੈਕਟਰ ਲਾਲ ਕਿਲੇ ਤੇ ਜਾਣਗੇ। ਇਸ ਵਾਰ ਝੰਡਾ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ, ਇਸ ਵਾਰ ਝੰਡਾ ਕਿਸਾਨ ਫਹਿਰਾਉਣਗੇ। ਆਪਾਂ ਨੇ ਲਾਲ ਕਿਲੇ ਜਾਣਾ ਨੌਜਵਾਨੋ। ਕਿਹਦੇ ਬਿਆਨ ਨੇ ਇਹ? ਦੀਪ ਸਿੱਧੂ ਦੇ ਜਾਂ ਕਿਸਾਨ ਆਗੂਆਂ ਦੇ? ਕਿਸਾਨ ਆਗੂਆਂ ਦੇ ਬਿਆਨ ਨੇ ਨਾ। ਫਿਰ ਜਦੋਂ ਤੁਸੀਂ ਪੰਜਾਬ ਤੋਂ ਲੱਖਾਂ ਹਜ਼ਾਰਾਂ ਟਰੈਕਟਰ ਲਾਲ ਕਿਲੇ ਦਾ ਨਾਂ ਲੈ ਕੇ ਬੁਲਾਉਂਦੇ ਹੋ, ਤੁਹਾਡੀ ਉਮੀਦ ਨਾਲੋਂ ਜ਼ਿਆਦਾ ਜਦੋਂ ਇਕੱਠ ਹੋ ਜਾਂਦਾ, ਤੇ ਉਸ ਤੋਂ ਬਾਅਦ ਜਦੋਂ ਪੱਚੀ ਤਰੀਕ ਦੀ ਰਾਤ ਨੂੰ ਉੱਥੇ ਸਟੇਜ ਛੱਡ ਕੇ ਤੁਸੀਂ ਭੱਜ ਜਾਂਦੇ ਹੋ, ਫਿਰ ਬਾਈ ਉਹ ਸਟੇਜ ਤਾਂ ਕਿਸੇ ਨੇ ਸਾਂਭਣੀ ਓ ਸੀ। ਫਿਰ ਨੌਜਵਾਨਾਂ ਨੂੰ ਸ਼ਾਂਤ ਤਾਂ ਕਿਸੇ ਤਰੀਕੇ ਉੱਥੇ ਕਰਨਾ ਹੀ ਸੀ। ਬਾਕੀ ਲਾਲ ਕਿਲੇ ਦੀ ਗੱਲ ਰਹੀ ਬਾਈ, ਲਾਲ ਕਿਲਾ, ਲਾਲ ਕਿਲੇ ਦੇ ਅੱਗੇ ਬਹੁਤ ਵਾਰ ਸਾਡੇ ਬਾਬਾ ਬਘੇਲ ਸਿੰਘ ਉਹਨਾਂ ਨੇ ਜਿਹੜਾ ਉੱਥੇ ਚਾੜਿਆ ਨਿਸ਼ਾਨ, ਦੱਸਣਾ ਤਾਂ ਜ਼ਰੂਰੀ ਸੀ ਨਾ ਉੱਥੇ। ਪਹਿਲੀ ਗੱਲ ਤਾਂ ਬਾਈ ਲਾਲ ਕਿਲੇ ਵਾਲੀ ਘਟਨਾ ਜਿਹੜੀ ਆ ਬਿਲਕੁਲ ਗਲਤ ਨਹੀਂ ਸੀ, ਉਹ ਚੜ੍ਹਦੀ ਕਲਾ ਦਾ ਪ੍ਰਤੀਕ ਸੀ। ਲਾਲ ਕਿਲੇ ਵਾਲੀ ਘਟਨਾ ਕੌਮ ਦੀ ਹੋਂਦ ਦੱਸਣ ਦੀ ਉਹ ਗੱਲ ਸੀ ਕਿ ਹਾਂ ਸਿੱਖ ਕੌਮ ਜਿਉਂਦੀ ਆ, ਸਿੱਖ ਕੌਮ ਕਦੇ ਮਰ ਨਹੀਂ ਸਕਦੀ, ਠੀਕ ਆ। ਉਸ ਤੋਂ ਬਾਅਦ ਕਿਸਾਨ ਆਗੂਆਂ ਨੇ ਕੀ ਬਿਆਨ ਦਿੱਤੇ? ਤੁਸੀਂ ਗਦਾਰ, ਤੁਸੀਂ I S I ਦੇ, ਤੁਸੀਂ ਇੰਟੈਲੀਜੈਂਸ ਦੇ, ਤੁਸੀਂ ਇਹ ਉਹ ਬਹੁਤ ਕੁਛ ਨਾ ਕਿਹਾ। ਬਾਈ ਜੇ ਇਹੀ ਬਿਆਨ ਦੇਣ ਤੋਂ ਪਹਿਲਾਂ ਜੇ ਕਿਸਾਨ ਆਗੂ ਕਹਿ ਦਿੰਦੇ ਕਿ ਨੌਜਵਾਨੋ ਲਾਲ ਕਿਲੇ ਬਹਿ ਜਾਓ ਜਾਂ ਪੁੱਤ ਵਾਪਸ ਆ ਜਾਓ, ਜਿਹੜੀਆਂ ਵੀ ਤੁਹਾਡੀਆਂ ਗਲਤੀਆਂ ਨੇ ਦੀਪ ਲੱਖਾ ਜਾਂ ਹੋਰ ਵੀ ਨੌਜਵਾਨ ਨੇ, ਤੁਹਾਡੇ ਨਾਲ ਪੁੱਤ ਆਪਾਂ ਪੰਜਾਬ ਜਾ ਕੇ ਨਿਬੜਾਂਗੇ, ਜਿੰਨੀ ਦੇਰ ਤੁਸੀਂ ਕਿਸਾਨੀ ਅੰਦੋਲਨ ਦੇ ਵਿੱਚ ਬੈਠੇ ਹੋ ਤੁਸੀਂ ਸਾਡੇ ਹੋ। ਇਹ ਬਿਆਨ ਵੀ ਦਿੱਤਾ ਜਾ ਸਕਦਾ ਸੀ ਨਾ ਸਰਕਾਰ ਨੂੰ, ਕਹਿਣ ਦਾ ਸਰਕਾਰੇ ਸੰਭਲ ਕੇ ਰਹੀਂ, ਨੌਜਵਾਨਾਂ ਦੇ ਵੱਲ ਅੱਖ ਚੱਕ ਕੇ ਨਾ ਦੇਖ ਲਈਏ, ਨੌਜਵਾਨ ਸਾਡੇ ਨੇ, ਇਹਨਾਂ ਤੋਂ ਜੋ ਵੀ ਹੋਇਆ ਗਲਤ ਹੋਇਆ ਸਹੀ ਹੋਇਆ ਇਹ ਬਾਅਦ ਦੀ ਗੱਲ ਆ ਯਾਰ, ਇਹ ਪੰਜਾਬ ਜਾ ਕੇ ਨਿਬੜ ਲਾਂਗੇ। ਬਾਈ ਕਿਸਾਨ ਲੀਡਰਸ਼ਿਪ ਇਹ ਵੀ ਤਾਂ ਬਿਆਨ ਦੇ ਸਕਦੀ ਸੀ ਉੱਥੇ। ਇਹ ਗੱਲ ਦਾ ਯਾਰ ਦੁੱਖ ਆ ਕਿ ਜੇ ਬਾਈ ਨੂੰ ਜਿਉਂਦੇ ਜੀ ਯਾਰ ਸਮਝਿਆ ਹੁੰਦਾ ਤਾਂ ਉਹ ਹੀਰਾ, ਉਹ ਸਾਡਾ ਬਾਈ ਜਿਹੜਾ ਸਾਡੇ ਵਿੱਚ ਹੁੰਦਾ ਯਾਰ, ਸਾਡੇ ਨਾਲ ਵਿਚਰਦਾ ਉਹ।
ਇੱਕ ਸਵਾਲ ਬੜਾ ਉੱਠਦਾ ਸੀ ਦੀਪ ਦੇ ਖਿਲਾਫ, ਕਿਉਂਕਿ ਜਿਵੇਂ ਗੁਰਦਾਸਪੁਰ ਦੀ ਚੋਣਾਂ ਦੇ ਵਿੱਚ ਦੀਪ ਦੁਆਰਾ Sunny Deol ਨੂੰ ਸਪੋਰਟ ਕੀਤਾ ਜਾਂਦਾ ਤੇ Sunny Deol ਬੀਜੇਪੀ ਪਾਰਟੀ ਦੇ ਵੱਲੋਂ ਖੜਦਾ ਹੈ, ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਵੀ ਕਿਤੇ ਦੀਪ ਸਿੱਧੂ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਤਾਂ ਤਾਂ ਨਹੀਂ ਭੇਜਿਆ ਗਿਆ ਬੀਜੇਪੀ ਦੁਆਰਾ ਕਿ ਇਸ ਅੰਦੋਲਨ ਨੂੰ ਫੇਲ ਕੀਤਾ ਜਾ ਸਕੇ।
ਬਾਈ ਦੀਪ ਸਿੱਧੂ ਜਿਹੜੀ ਗੱਡੀ ਚਲਾਉਂਦਾ ਸੀ ਨਾ ਢਾਈ ਕਰੋੜ ਦੀ ਸੀ, ਦੀਪ ਸਿੱਧੂ ਜਿਹੜੇ ਇਲਾਕੇ ਦੇ ਵਿੱਚ ਰਹਿੰਦਾ ਸੀ ਨਾ, ਕਰੋੜਾਂ ਰੁਪਏ ਦਾ ਫਲੈਟ ਸੀ ਉੱਥੇ। ਦੀਪ ਸਿੱਧੂ ਇੱਕ ਕੇਸ ਲੜਨ ਦੀ ਐਜ਼ ਆ ਵਕੀਲ ਕਰੋੜਾਂ ਰੁਪਈਆ ਫੀਸ ਚਾਰਜ ਕਰਦਾ ਸੀ। ਉਹ ਬੰਦੇ ਨੂੰ ਤੁਹਾਨੂੰ ਲੱਗਦਾ ਕਿ ਉਸ ਬੰਦੇ ਨੂੰ ਪਲਾਂਟ ਕਰਕੇ ਪੈਸੇ ਦਾ ਲਾਲਚ ਦੇ ਕੇ ਭੇਜਿਆ ਜਾ ਸਕਦਾ ਕਿ ਤੂੰ ਜਾ ਕੇ ਸੜਕਾਂ 'ਤੇ ਰੁਲ ਲਾ, ਤੂੰ ਜਾ ਕੇ ਪੰਜ ਸੱਤ ਸੌ ਦਾ ਕੁੜਤਾ ਪਜਾਮਾ ਪਾ, ਜਿਹੜਾ ਬੰਦੇ ਨੇ ਕਦੇ ਦੋ ਤਿੰਨ ਲੱਖ ਰੁਪਏ ਤੋਂ ਲੱਖ ਰੁਪਏ ਤੋਂ ਥੱਲੇ ਕਦੇ ਜੈਕਟ ਨਹੀਂ ਸੀ ਪਾਈ।
ਪਰ ਬਾਈ ਕਹਿੰਦੇ ਨੇ ਨਾ ਕੀਮਤ ਸਹੀ ਹੋਣੀ ਚਾਹੀਦੀ ਹੈ, ਬੰਦਾ ਤਾਂ ਹਰ ਵਿਕਦਾ।
ਹਾਂ ਵੀਰੇ, ਵਿਕਿਆ ਤੇ ਫਿਰ ਦੀਪ ਸਿੱਧੂ ਦੀਪ ਸਿੱਧੂ ਪੰਜਾਬ ਦੇ ਲੋਕਾਂ ਦੇ ਪਿਆਰ ਦੇ ਮੂਹਰੇ ਵਿਕਿਆ। ਦੀਪ ਸਿੱਧੂ ਨੌਜਵਾਨਾਂ ਦੇ ਮੂਹਰੇ ਵਿਕ ਗਿਆ। ਦੀਪ ਉਹ ਵਿਕ ਗਿਆ ਕਿ ਦੀਪ ਨੂੰ ਜਿਹੜਾ ਦੀਪ ਨੂੰ ਦੀਪ ਸਿੱਧੂ ਤੋਂ ਦੀਪ ਬਾਈ ਬਣਾ ਲਿਆ। ਦੀਪ ਨੂੰ ਹੱਥ ਫੜ ਕੇ ਰੋਕ ਲੈਂਦੇ ਸੀ ਕਿ ਆ ਬਾਈ ਗੱਲ ਸੁਣ ਕੇ ਜਾਈਂ। ਦੀਪ ਵਿਕਿਆ। ਦੀਪ ਮੈਂ ਤਾਂ ਕਹਿ ਨਹੀਂ ਰਿਹਾ ਕਿ ਦੀਪ ਨਹੀਂ ਵਿਕਿਆ, ਪਰ ਦੀਪ ਦੁਨਿਆਵੀ ਪੈਸੇ ਦੇ ਮੂਹਰੇ ਨਹੀਂ, ਦੀਪ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਦੇ ਮੂਹਰੇ ਝੁਕ ਗਿਆ। ਦੀਪ ਇਤਿਹਾਸ ਦੁਹਰਾ ਗਿਆ। ਬਾਕੀ ਤੁਸੀਂ Sunny Deol ਉਹਨਾਂ ਦੀ ਗੱਲ ਕੀਤੀ ਕਿ ਉਸ ਦੀ ਮਦਦ ਕੀਤੀ, ਬਾਈ ਬਿਲਕੁਲ ਕੀਤੀ। ਦੀਪ ਦੀਆਂ ਇਹ ਸਵਾਲ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਵੀ ਸੀਗੇ, ਪਰ ਜਦੋਂ ਮੈਂ ਇਹਨਾਂ ਦਾ ਜਵਾਬ ਲੱਭਣ ਦੀ ਦੀਪ ਦੇ ਕਰੀਬੀਆਂ ਤੋਂ ਕੋਸ਼ਿਸ਼ ਕੀਤੀ, ਮੈਂ ਗੱਲਾਂ ਬਾਤਾਂ ਕੀਤੀਆਂ, ਤਾਂ ਇੱਕੋ ਜਵਾਬ ਮਿਲਿਆ ਕਿ Sunny Deol ਦੇ ਫਾਦਰ ਧਰਮਿੰਦਰ ਦਿਓਲ ਨੇ ਦੀਪ ਸਿੱਧੂ ਨੂੰ ਆਪਣਾ ਤੀਜਾ ਪੁੱਤ ਬਣਾਇਆ ਸੀ। Sunny Deol ਤੋਂ ਏਜ ਦੇ ਵਿੱਚ ਦੀਪ ਸਿੱਧੂ ਕਾਫੀ ਛੋਟਾ, Sunny Deol ਪੈਂਹਠ ਜਾਂ ਛਿਆਸਠ ਤੇ ਨੇ, ਦੀਪ ਸਿੱਧੂ ਚਾਲੀ ਕੁ ਸਾਲਾਂ ਦਾ ਮਸਾਂ ਸੀ, ਹੈ ਨਾ। ਵੱਡੇ ਭਰਾ ਦੀ ਮਦਦ ਕਰਨਾ ਛੋਟੇ ਭਰਾ ਦਾ ਫਰਜ਼ ਹੋ ਜਾਂਦਾ, ਇਹ ਸਾਡੇ ਪੰਜਾਬ ਦੇ ਖੂਨ ਦੇ ਵਿੱਚ ਆ, ਹੈ ਨਾ। ਦੀਪ ਸਿੱਧੂ ਨੇ ਉੱਥੇ ਜਿਹੜੀਆਂ ਸਪੀਚਿਸ ਦਿੱਤੀਆਂ, ਉਹ ਬਾਈ ਬੀਜੇਪੀ ਦੇ ਹੱਕ ਦੇ ਵਿੱਚ ਦੀਪ ਦੀ ਇੱਕ ਵੀ ਸਪੀਚ ਨਹੀਂ ਆ। ਉਹ ਸਪੀਚ ਆ, ਉਹ ਵੋਟਾਂ ਮੰਗੀਆਂ ਨੇ ਧਰਮ ਇਹਦੇ Sunny Deol ਦੇ ਹੱਕ ਦੇ ਵਿੱਚ। ਜਦੋਂ ਦੀਪ ਦਾ ਭਰਾ ਦੀਪ ਦੇ ਖਿਲਾਫ ਜਾ ਕੇ ਖੜ੍ਹ ਗਿਆ, ਦੀਪ ਦੀ ਮਿੱਟੀ ਦੇ ਖਿਲਾਫ ਜਾ ਕੇ ਖੜ੍ਹ ਗਿਆ, ਦੀਪ ਸਿੱਧੂ ਨੇ ਰਿਸ਼ਤਾ ਤੋੜਿਆ ਕਿ ਨਹੀਂ ਤੋੜਿਆ? ਜਦੋਂ ਇਕੱਤੀ ਜਨਵਰੀ ਜਾਂ ਤੀਹ ਜਨਵਰੀ ਦੋ ਹਜ਼ਾਰ ਬਾਈ ਨੂੰ, ਸੌਰੀ ਇੱਕੀ ਨੂੰ ਲਾਲ ਕਿਲ੍ਹੇ ਦੀ ਘਟਨਾ ਤੋਂ ਬਾਅਦ ਦੀਪ ਸਿੱਧੂ ਪਹਿਲੀ ਵਾਰ ਲਾਈਵ ਆਉਂਦਾ, ਉੱਥੇ ਵੀ ਦੀਪ ਸਿੱਧੂ ਇਹ ਗੱਲ ਕਹਿੰਦਾ Sunny Deol ਨੂੰ, ਅੱਜ ਮੈਂ ਕਹਿ ਦਿੰਦਾ Sunny Deol ਨੂੰ ਤੂੰ ਗਲਤ ਆ ਬਾਈ ਓਏ, ਉਸ ਲਾਈਵ ਦੇ ਵਿੱਚ ਕਿਹਾ, ਔਨ ਰਿਕਾਰਡ ਬੰਦਾ ਕਹਿ ਗਿਆ ਯਾਰ, ਹੋਰ ਕਿੰਨੀਆਂ 'ਚ ਕਹਿ ਗਿਆ ਯਾਰ ਕਿ Sunny Deol ਨਾਲ ਮੇਰਾ ਕੋਈ ਉਹ ਨਹੀਂ।
ਬਾਈ ਇਹ ਵੀ ਹੋ ਸਕਦਾ ਜਿਵੇਂ ਸਵਾਲ ਉੱਠਦੇ ਨੇ ਕਿ ਆਪਾਂ ਇੱਕ ਪਰਸੈਂਟ ਲਾ ਲੈਂਦੇ ਹਾਂ ਕਿ ਦੀਪ ਸਿੱਧੂ ਹੋ ਸਕਦਾ ਆਇਆ ਇਸ ਮੋਟਿਵ ਦੇ ਨਾਲ ਹੋਵੇ ਕਿ ਕਿਸੇ ਨੇ ਭੇਜਿਆ ਹੋਵੇ, ਪਰ ਕਈ ਵਾਰ ਕਹਿੰਦੇ ਹੁੰਦੇ ਕਿ ਅੰਦਰ ਆ ਕੇ ਬੰਦੇ ਦਾ ਮਨ ਬਦਲ ਜਾਂਦਾ ਜਦੋਂ ਆਪਣੇ ਲੋਕਾਂ ਦੇ ਵਿੱਚ ਵਿਚਰਦਾ ਹੈ, ਜਦੋਂ ਆਪਣੇ ਬਾਬਿਆਂ ਨੂੰ ਦੇਖਦਾ ਲੜਦੇ ਹੋਏ, ਫਿਰ ਹੋ ਸਕਦਾ ਬੰਦੇ ਦਾ ਮਨ ਬਦਲ ਗਿਆ ਹੋਵੇ।
ਸੁਣੋ ਸੁਣੋ ਬਾਈ ਸੁਣੋ, ਪਹਿਲੀ ਗੱਲ ਤਾਂ ਦੀਪ ਸਿੱਧੂ ਨੂੰ ਕੋਈ ਨਹੀਂ ਭੇਜ ਸਕਦਾ, ਮੈਂ ਇਹ ਗੱਲ ਨਹੀਂ ਮੰਨ ਸਕਦਾ। ਦੀਪ ਸਿੱਧੂ ਜੇ ਆਇਆ ਸੀ ਤਾਂ ਸੱਚੇ ਦਿਲੋਂ ਆਇਆ ਸੀ, ਇਸ ਦੇ ਪਿੱਛੇ ਰੀਜ਼ਨ ਮੈਂ ਦੱਸਦਾ।
ਕੱਲ੍ਹ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ, ਸਾਡੀ ਕੌਮ ਦੇ ਮਹਾਨ ਪ੍ਰਚਾਰਕ, ਮਹਾਨ ਲੈਕਚਰਾਰ, ਉਹਨਾਂ ਦੀ INTERVIEW ਕੀਤੀ। ਉਹਨਾਂ ਨੇ ਮੈਨੂੰ ਗੱਲ ਦੱਸੀ, ਕਹਿੰਦੇ ਕਿ ਜਦੋਂ ਦੀਪ ਸਿੱਧੂ ਬੰਬੇ ਸੀ, ਹਾਲੇ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਨਾਮ ਦੀ ਕੋਈ ਚੀਜ਼ ਨਹੀਂ ਸੀ, ਕੁਝ ਨਹੀਂ ਸੀ ਸੰਘਰਸ਼। ਦੀਪ ਸਿੱਧੂ ਨੇ ਕਿਸੇ ਤਰੀਕੇ ਮੇਰਾ ਨੰਬਰ ਲੈ ਕੇ ਮੈਨੂੰ ਮੈਸੇਜ ਕਰਨੇ ਸ਼ੁਰੂ ਕੀਤੇ, ਗੱਲਬਾਤ ਹੋਣੀ ਹਲਕੀ ਫੁਲਕੀ ਸ਼ੁਰੂ ਹੋਈ। ਉਸ ਦੇ ਵਿੱਚੋਂ ਸਾਡੇ ਸਿੱਖ ਇਤਿਹਾਸਕਾਰਾਂ ਦੀ, ਸਾਡੇ ਸਿੱਖ ਜੁਝਾਰੂਆਂ ਦੀਆਂ ਗੱਲਾਂ ਮੇਰੇ ਤੋਂ ਪੁੱਛਦਾ ਰਹਿੰਦਾ ਸੀ। ਪੂਰੀ ਹਰੀ ਸਿੰਘ ਨਲੂਆ ਬਾਰੇ, ਜਨਰਲ ਜ਼ੋਰਾਵਰ ਸਿੰਘ ਜੀ ਬਾਰੇ, ਮਹਾਰਾਜਾ ਰਣਜੀਤ ਸਿੰਘ ਬਾਰੇ ਬੁੱਕਸ ਦੇ ਰੈਫਰੈਂਸ ਲੈਂਦਾ ਰਹਿੰਦਾ ਸੀ, ਸਰ ਇਹ ਬੁੱਕ ਦੇ ਦਿਓ, ਇਹ ਦੇ ਦਿਓ। ਸ਼ਹੀਦ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੀ ਪੋਸਟ ਦੀਪ ਸਿੱਧੂ ਦੀ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਪਾਈ ਹੋਈ ਆ। ਉਸ ਸਮੇਂ ਤਾਂ ਦੀਪ ਸਿੱਧੂ ਪੰਜਾਬ ਦੇ ਵਿੱਚ ਨਹੀਂ ਸੀ, ਉਸ ਸਮੇਂ ਤਾਂ ਜੋਰਾ ਵੀ ਨਹੀਂ ਸੀ ਆਈ ਕਿ ਦੀਪ ਸਿੱਧੂ ਦੀ ਐਡੀ ਹੀ ਪਛਾਣ ਹੋ ਜਾਵੇ ਪੰਜਾਬ ਦੇ ਵਿੱਚ। ਬਾਈ ਪੰਜਾਬ ਦਾ ਦਰਦ ਤਾਂ ਉਹਨੂੰ ਬੰਬੇ ਬੈਠੇ ਨੂੰ ਵੀ ਸੀ, ਫਿਰ ਇੱਕਦਮ ਨਹੀਂ ਨਾ ਇਹ ਦਰਦ ਕਹਿ ਸਕਦੇ ਕਿ ਉੱਠਿਆ ਆਪਾਂ ਨੇ। ਉਹ ਤਾਂ ਬੰਬੇ ਦੇ ਵਿੱਚ ਬੈਠ ਕੇ ਵੀ, ਆਪਣੀ ਉਸ ਲੈਵਿਸ਼ ਜ਼ਿੰਦਗੀ ਦੇ ਵਿੱਚ ਬੈਠ ਕੇ ਵੀ ਪੰਜਾਬ ਦੇ ਲਈ ਜਾਣਨਾ ਚਾਹੁੰਦਾ ਸੀ, ਪੰਜਾਬ ਦੇ ਲਈ ਫਿਕਰਮੰਦ ਸੀ, ਪੰਜਾਬ ਦੇ ਯੋਧਿਆਂ ਦੇ ਬਾਰੇ ਪੜ੍ਹਨਾ ਚਾਹੁੰਦਾ ਸੀ। ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਇੱਕ ਵੱਡੇ ਵੱਡਾ ਨਾਮ ਉਹਨਾਂ ਦਾ, ਰਿਸਪੈਕਟਡ ਨਾਮ ਉਹਨਾਂ ਦਾ ਡਾਕਟਰ ਸਾਹਿਬ ਦਾ। ਉਹਨਾਂ ਨੇ ਮੇਰੇ ਕੋਲ ਔਨ ਰਿਕਾਰਡ ਬਾਈ ਗੱਲ ਕਹੀ ਆ ਕਿ ਦੀਪ ਸਿੱਧੂ ਬੰਬੇ ਤੋਂ ਮੇਰੇ ਨਾਲ ਗੱਲਬਾਤ ਕਰਦਾ ਸੀ ਕਿ ਇਸ ਤਰ੍ਹਾਂ ਦੇ ਹਿਸਟੋਰੀਕਲ ਫੈਕਟਸ ਜਿਹੜੇ ਨੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ ਸੀ। ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਦੀਪ ਨੂੰ ਇੱਕ ਪਲਾਨ ਤਹਿਤ ਭੇਜਿਆ ਗਿਆ? ਕਿਸਾਨੀ ਅੰਦੋਲਨ ਤਾਂ ਬਹੁਤ ਬਾਅਦ ਹੋਇਆ। ਇੱਕ ਹੋਰ ਦੀ ਮੈਂ INTERVIEW ਕੀਤੀ ਸੀ, ਉਹ ਦੋ ਹਜ਼ਾਰ ਪੰਦਰਾਂ ਪੰਦਰਾਂ ਤੋਂ ਦੀਪ ਸਿੱਧੂ ਦੇ ਨਾਲ ਗੱਲਾਂ ਬਾਤਾਂ ਕਰਦੇ ਸੀਗੇ, ਉਹਨਾਂ ਨਾਲ ਵੀ ਪੰਜਾਬ ਦੀ ਗੱਲ ਕਰਦਾ ਸੀਗਾ ਦੀਪ ਸਿੱਧੂ। ਫਿਰ ਦੀਪ ਸਿੱਧੂ ਕਿਵੇਂ ਵਿਕ ਸਕਦਾ, ਕਿਵੇਂ ਪਲਾਨ ਦੇ ਤਹਿਤ ਆ ਸਕਦਾ?
ਬਾਈ, ਕੋਈ ਐਦਾਂ ਦੀ ਯਾਦ ਜਿਹੜੀ ਅੱਜ ਵੀ ਕਹਿੰਦੇ ਹੁੰਦੇ ਕਿ ਦਿਮਾਗ ਦੇ ਵਿੱਚ ਘੁੰਮ ਰਹੀ ਹੋਵੇ ਦੀਪ ਸਿੱਧੂ ਦੇ ਨਾਲ ਤੁਹਾਡੀ?
ਬਾਈ ਯਾਦਾਂ ਤਾਂ ਬਹੁਤ ਨੇ, ਪਰ ਕਹਿੰਦੇ ਕਿ ਪਹਿਲੀ ਵਾਰ ਜਦੋਂ ਆਪਾਂ ਮਿਲਦੇ ਹਾਂ ਨਾ ਬੰਦੇ ਨੂੰ, ਮੈਂ ਪਹਿਲੀ ਵਾਰ ਮਿਲਿਆ ਬਾਈ ਨੂੰ ਸ਼ੰਭੂ ਬਾਰਡਰ, ਕਿਉਂਕਿ ਮੈਂ ਇੱਕ ਕਲਾਕਾਰ ਦੇ ਤੌਰ 'ਤੇ ਦੀਪ ਸਿੱਧੂ ਨੂੰ ਮਿਲਣ ਗਿਆ ਸੀ ਕਿ ਦੀਪ ਇੱਕ ਕਲਾਕਾਰ ਆ, ਆਇਆ ਹੋਇਆ ਪੰਜਾਬ ਦੇ ਵਿੱਚ, ਸ਼ੰਭੂ ਮੋਰਚਾ ਲੱਗਾ ਹੋਇਆ, ਚਲੋ ਮਿਲਣ ਚੱਲਦੇ ਹਾਂ, ਫੋਟੋ ਫੋਟੋ ਕਰਾਉਂਦੇ ਹਾਂ। ਉੱਥੇ ਜਾ ਕੇ ਜਿਹੜੇ ਸਟੇਜ ਸੈਕਟਰੀ ਸੀਗੇ ਉਹਨਾਂ ਨੇ ਮੇਰਾ ਨਾਮ ਬੋਲਤਾ ਕਿ ਤੂੰ ਆ ਕੇ ਸਪੀਚ ਕਰ। ਮੈਂ ਬਹੁਤ ਘੱਟ ਬੋਲਦਾ ਸੀ ਉਸ ਤੋਂ ਪਹਿਲਾਂ, ਮੈਂ ਸਟੇਜਾਂ 'ਤੇ ਨਹੀਂ ਸੀ ਬੋਲਦਾ ਕਦੇ ਵੀ, ਬੋਲਣਾ ਹੀ ਨਹੀਂ ਸੀ ਆਉਂਦਾ। ਕੁਝ ਹਿਸਟੋਰੀਕਲ ਫੈਕਟਸ ਦੇ ਨਾਲ ਮੈਂ ਜਿਹੜੀ ਉੱਥੇ ਸਪੀਚ ਕੀਤੀ, ਥੋੜ੍ਹਾ ਬਹੁਤਾ ਦੋ ਤਿੰਨ ਤਿੰਨ ਕੁ ਮਿੰਟ ਦੀ ਤਕਰੀਬਨ ਸਪੀਚ ਸੀ ਕੀਤੀ, ਅਤੇ ਮੈਂ ਨਹੀਂ ਖਿਆਲ ਕੀਤਾ ਨੀਚੇ ਦੀਪ ਸਿੱਧੂ ਖੜ੍ਹਾ ਸੀ ਸਾਈਡ 'ਤੇ, ਇਸ ਸਾਈਡ 'ਤੇ ਖੜ੍ਹਾ ਸੀਗਾ ਉਹ, ਅਤੇ ਖੜ੍ਹਾ ਅਤੇ ਮੈਂ ਨੀਚੇ ਆਇਆ ਫੋਟੋ ਕਰਾਉਣ ਨੂੰ, ਫੋਟੋ ਕਰਾਈ ਅਤੇ ਉਹ ਇੱਕਮਾਤਰ ਫੋਟੋ ਆ ਮੇਰੇ ਕੋਲ ਦੀਪ ਸਿੱਧੂ ਨਾਲ, ਕਿਉਂਕਿ ਮੇਰੇ ਦੂਜੇ ਫੋਨ 'ਚ ਸੀਗੀਆਂ, ਉਹ ਖਤਮ ਹੋ ਚੁੱਕਿਆ ਫੋਨ ਮੇਰਾ, ਉਹ ਸਾਰੀਆਂ ਫੋਟੋਆਂ ਮੇਰਾ ਖਜ਼ਾਨਾ ਜਿਹੜਾ ਉਹ ਖਤਮ ਹੋ ਗਿਆ। ਅਤੇ ਬਾਈ ਨੇ ਮੈਨੂੰ ਫੋਟੋ ਕਰਾਉਣ ਤੋਂ ਬਾਅਦ ਮੈਨੂੰ ਕਹਿੰਦਾ, ਛੋਟੇ ਵੀਰ ਬਹੁਤ ਸੋਹਣਾ ਬੋਲਿਆ, ਯਾਰ ਉਸ ਸਮੇਂ ਇਹ ਗੱਲ ਸ਼ਾਇਦ ਨੋਰਮਲ ਸੀ ਮੇਰੇ ਲਈ, ਹੈ ਨਾ, ਕਿ ਚਲੋ ਇੱਕ ਕਲਾਕਾਰ ਆ ਵੀ ਕੋਈ ਨਹੀਂ, ਸਮਝਿਆ ਨਹੀਂ ਸੀ ਮੈਂ ਦੀਪ ਨੂੰ, ਦੀਪ ਦੀ ਮੈਂ ਉਸ ਸਮੇਂ ਸੋਚ ਨਹੀਂ ਸਮਝੀ, ਚਲੋ ਕਲਾਕਾਰ ਆ ਯਾਰ, ਮੈਂ thank you ਕਿਹਾ, thank you ਵੀਰ ਜੀ, ਬਹੁਤ ਸ਼ੁਕਰੀਆ। ਅਤੇ ਪਰ ਜਦੋਂ ਬਾਈ ਹੁਣ ਇਹ ਚੀਜ਼ ਯਾਦ ਕਰਦੇ ਹਾਂ ਤਾਂ ਯਾਰ ਦੀਪ ਸਿੱਧੂ ਐਡਾ ਵੱਡਾ ਬੰਦਾ ਸੀ ਯਾਰ, ਉਸਨੇ ਮੈਨੂੰ ਇਹ ਗੱਲ ਕਹੀ ਸੀ ਯਾਰ ਛੋਟੇ ਵੀਰ ਵਧੀਆ ਬੋਲਿਆ, ਕਿੱਡੀ ਗੱਲ ਸੀ ਯਾਰ ਮੇਰੇ ਲਈ। ਉਸ ਬਾਈ ਦੇ ਸ਼ਬਦਾਂ ਦੀ ਅਹਿਮੀਅਤ ਬਾਈ ਅੱਜ ਪਤਾ ਲੱਗਦੀ ਆ ਬਾਈ ਦੇ ਜਾਣ ਤੋਂ ਬਾਅਦ ਕਿ ਕੀ ਸੀ ਯਾਰ।
ਬਾਈ ਕਦੇ ਇਹ ਚੀਜ਼ ਸੋਚ ਕੇ ਕਦੇ ਪਛਤਾਵਾ ਜਿਹਾ ਹੋਇਆ, ਜਿਵੇਂ ਤੁਸੀਂ ਗੱਲ ਕੀਤੀ ਕਿ ਸਵਾਲ ਤਾਂ ਮੇਰੇ ਮਨ 'ਚ ਵੀ ਆ ਗਏ ਸੀ ਕਿ ਯਾਰ ਕਿਹੜੇ ਬੰਦੇ ਬਾਰੇ ਯਾਰ ਅਸੀਂ ਪੁੱਠਾ ਸੋਚੀ ਗਏ ਤੇ ਅੱਜ ਉਹ ਸਾਡੇ ਵਿੱਚ ਹੈ ਨਹੀਂ, ਤੇ ਅੱਜ ਕਿੰਨੀ ਜ਼ਿਆਦਾ ਕਮੀ ਮਹਿਸੂਸ ਹੁੰਦੀ ਹੈ।
ਬਾਈ ਪੁੱਠਾ ਨਹੀਂ ਸੋਚਿਆ।
ਮਤਲਬ ਪੁੱਠਾ ਇਨ ਦਾ ਸੈਂਸ ਵੀ ਇਹ ਜ਼ਰੂਰ ਸੋਚਿਆ ਵੀ ਬੀਜੇਪੀ ਦਾ ਸਾਥ ਦਿੱਤਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ।
ਦੇਖੋ, ਬੀਜੇਪੀ ਦਾ ਸਾਥ ਦਿੱਤਾ ਮੈਂ ਜਦੋਂ ਮੇਰੇ ਮਨ ਦੇ ਵਿੱਚ ਇਹ ਆਈਆਂ ਗੱਲਾਂ ਕਿ ਯਾਰ ਵੀ ਕਿਉਂਕਿ ਬਾਈ ਇਹਦੇ ਪਿੱਛੇ ਵੀ ਪੰਜਾਬ ਦੇ ਹਿਸਟੋਰੀਕਲ ਗੱਲਾਂ ਨੇ। ਪੰਜਾਬ ਨੂੰ ਜਿੰਨੇ ਵੀ ਲੀਡਰ ਮਿਲੇ ਨੇ ਉਹਨਾਂ ਨੇ ਪੰਜਾਬ ਨੂੰ ਧੋਖਾ ਦਿੱਤਾ ਬਾਈ। ਪੰਜਾਬ ਦੇ ਵਿੱਚ ਹੋਰ ਲੀਡਰਸ਼ਿਪ ਦਾ ਧੋਖਾ ਸਹਿਣ ਦੀ ਹਿੰਮਤ ਨਹੀਂ ਆ, ਹੈ ਨਾ। ਇਸ ਕਰਕੇ ਸੀ ਯਾਰ ਕਿਤੇ ਪੰਜਾਬ ਦੇ ਨਾਲ ਫਿਰ ਪਹਿਲਾਂ ਵਾਲਾ ਮਾਹੌਲ ਤਾਂ ਨਹੀਂ ਹੋ ਜਾਊਗਾ। ਇਸ ਕਰਕੇ ਸਵਾਲ ਸੀ ਉਹ ਕਲੀਅਰ ਹੋ ਗਏ ਬਾਈ। ਦੇਖੋ, ਪਛਤਾਵਾ ਤਾਂ ਸਾਰੀ ਉਮਰ ਹੀ ਰਹਿਣਾ, ਇਸ ਗੱਲ ਦਾ ਨਹੀਂ ਕਿ ਦੀਪ ਨੂੰ ਅਸੀਂ ਨੇ ਸਵਾਲ ਕੀਤੇ, ਕਿਉਂਕਿ ਸਵਾਲ ਕਰਨੇ ਸਾਨੂੰ ਦੀਪ ਸਿਖਾ ਕੇ ਗਿਆ। ਇਸ ਗੱਲ ਦਾ ਕਿ ਯਾਰ ਪਛਤਾਵਾ ਇਸ ਗੱਲ ਦਾ ਯਾਰ ਕਿ ਉਸ ਬੰਦੇ ਦੀ ਜਿਉਂਦੇ ਜੀ ਸਾਡੇ ਲੋਕਾਂ ਨੇ ਕਦਰ ਨਹੀਂ ਪਾਈ। ਬਹੁਤ ਔਖਾ ਯਾਰ ਪੰਜਾਬੀ ਉਹ ਇੱਕ ਤੁਹਾਨੂੰ ਲੀਡਰ ਮਿਲਿਆ ਸੀ ਯਾਰ। ਮਰਨ ਤੋਂ ਬਾਅਦ ਦੀਪ ਬਾਈ ਨੇ ਵੀ ਇਹ ਗੱਲ ਕਹੀ ਸੀ ਇੱਕ ਵਾਰੀ ਲਾਈਵ ਦੇ ਵਿੱਚ ਕਿ ਭੋਗਾਂ ਤੇ ਬਰਸੀਆਂ ਤੇ ਇਕੱਠੇ ਹੋਣ ਜੋਗੇ ਹੀ ਹੋ ਯਾਰ। ਬਾਈ ਵਾਕਈ ਯਾਰ ਅੱਜ ਉਹ ਗੱਲ ਤੁਸੀਂ ਯਾਰ ਭੋਗਾਂ ਤੇ ਇਕੱਠੇ ਹੋਣ ਜੋਗੇ ਹੋ। ਮੇਰੀ ਗੱਲ ਕੌੜੀ ਲੱਗੂਗੀ ਪਰ ਯਾਰ ਜੇ ਦੀਪ ਸਿੱਧੂ ਦੀ ਜਿਉਂਦੇ ਜੀ ਕਦਰ ਪਾਈ ਹੁੰਦੀ, ਸਾਡੇ ਕਿਸਾਨ ਆਗੂਆਂ ਨੇ ਕਦਰ ਪਾਈ ਹੁੰਦੀ, ਸਾਡੇ ਲੋਕਾਂ ਨੇ ਉਹਨੂੰ ਉਹਨਾਂ ਨੂੰ ਮੈਂਟਲੀ ਤੋੜਨ ਦੀ ਕੋਸ਼ਿਸ਼ ਨਾ ਕੀਤੀ ਹੁੰਦੀ ਗਦਾਰ ਗਦਾਰ ਕਹਿ ਕੇ, ਸ਼ਾਇਦ ਅੱਜ ਦੀਪ ਸਿੱਧੂ ਇੱਥੇ ਹੁੰਦਾ ਬਾਈ, ਸਾਡੇ ਵਿੱਚ ਹੁੰਦਾ। ਅੱਜ ਕਿਸਾਨੀ ਸੰਘਰਸ਼ ਚੱਲ ਰਿਹਾ ਸ਼ੰਭੂ ਬਾਰਡਰ 'ਤੇ, ਸਾਡੇ ਸੂਰਮੇ ਸਾਡੇ ਨੌਜਵਾਨ ਜਿਹੜੇ ਨੇ ਉੱਥੇ ਲੜ ਰਹੇ ਨੇ, ਹੈ ਨਾ। ਜੇ ਦੀਪ ਸਿੱਧੂ ਹੁੰਦਾ, ਦੀਪ ਦੀ ਅਗਵਾਈ ਹੁੰਦੀ, ਕੀ ਮਾਹੌਲ ਹੁੰਦਾ ਯਾਰ। ਉੱਥੇ ਵੀ ਨੌਜਵਾਨ ਕਹਿ ਰਹੇ ਨੇ ਨਾ। ਇੱਕ ਮੈਂ ਮੇਰਾ ਦੋਸਤ ਆ ਮੁੰਡਾ ਸੁੱਖਾ ਕੰਗ, ਜਿਹਦਾ ਸਭ ਤੋਂ ਪਹਿਲਾਂ ਟਰੈਕਟਰ ਸ਼ੰਭੂ ਬਾਰਡਰ 'ਤੇ ਪਹੁੰਚਿਆ, ਪ੍ਰੋ ਪੰਜਾਬ ਵਾਲੇ ਵੀਰ ਨੇ ਬਾਈ ਨੇ ਉਹਨਾਂ ਦੀ INTERVIEW ਕੀਤੀ ਅਤੇ ਉਹ ਉਹ ਬਾਈ ਨੇ ਗੱਲ ਕਹੀ, ਕਹਿੰਦਾ ਵੀ ਦੀਪ ਸਿੱਧੂ ਦੀ ਸੋਚ ਨੂੰ ਲੈ ਕੇ ਆਏ ਹਾਂ, ਮੈਂ ਤਾਂ ਦੀਪ ਸਿੱਧੂ ਦੀ ਸੋਚ ਦੇ ਨਾਲ ਆਇਆ। ਯਾਰ ਉਹ ਬੰਦਾ ਮਰਨ ਤੋਂ ਬਾਅਦ ਵੀ, ਸ਼ਹਾਦਤ ਤੋਂ ਬਾਅਦ ਵੀ ਸਾਡੇ ਵਿੱਚ ਆ। ਜੇ ਉਹ ਕਿਤੇ ਸਰੀਰਕ ਤੌਰ 'ਤੇ ਵੀ ਸਾਡੇ ਵਿੱਚ ਹੁੰਦਾ, ਕਿਆ ਰੁਤਬਾ ਹੁੰਦਾ ਯਾਰ। ਇਹ ਮੋਰਚੇ ਦੀ ਰੂਪ ਰੇਖਾ ਕੀ ਹੁੰਦੀ ਹੈ, ਮੋਰਚੇ ਦਾ ਮਾਹੌਲ ਕੀ ਹੁੰਦਾ, ਇਹ ਆਪਾਂ ਸੋਚ ਸਕਦੇ ਹਾਂ ਬਾਈ।
ਤਾਂ ਬਾਈ ਹੁਣ ਗੱਲ ਕਰਦੇ ਹਾਂ, ਜਿਵੇਂ ਅੱਜ ਪੰਦਰਾਂ ਫਰਵਰੀ ਹੈ, ਤਾਂ ਬਾਈ ਜਦੋਂ ਪਤਾ ਲੱਗਦਾ ਹੈ ਕਿ ਜਿਹੜਾ ਦੀਪ ਹੈ ਉਹ ਸਾਡੇ ਦਿਲਾਂ ਦਾ ਦੀਪ ਬਣ ਕੇ ਰਹਿ ਗਿਆ ਤੇ ਇੱਕ ਘਟਨਾ ਵਾਪਰ ਗਈ ਹੈ ਦੀਪ ਦੇ ਨਾਲ, ਉਦੋਂ ਕਿੱਥੇ ਸੀ ਤੇ ਕਿਹੋ ਜਿਹਾ ਮਹਿਸੂਸ ਹੋਇਆ ਸੀ?
ਬਾਈ ਘਰੇ ਸੀਗੇ। ਉਸ ਤੋਂ ਬਾਅਦ ਸੋਲਾਂ ਤਰੀਕ ਨੂੰ ਮੈਂ ਕਿਸੇ ਹੋਰ ਸ਼ੂਟ 'ਤੇ ਜਾਣਾ ਸੀ, ਕਿਉਂਕਿ ਇਲੈਕਸ਼ਨ ਟਾਈਮ ਸੀਗਾ, ਹੈ ਨਾ, ਦੋ ਹਜ਼ਾਰ ਬਾਈ ਵਾਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਚੱਲ ਰਹੀਆਂ ਸੀ। ਕਿਸੇ ਹਲਕੇ ਦੇ ਵਿੱਚ ਇੱਕ ਲੀਡਰ ਦੀ INTERVIEW ਕਰਨੀ ਸੀ, ਬਾਈ ਥਲੀ ਆਉਣੀ ਸੀਗੀ, ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਆਪਾਂ ਨੇ ਇੱਦਾਂ ਜਾਣਾ। ਸਾਢੇ ਸੱਤ ਪੌਣੇ ਅੱਠ ਦੇ ਵਿੱਚ ਫੋਨ ਆਉਂਦਾ ਥਲੀ ਬਾਈ ਦਾ, ਜਗਦੀਪ ਥਲੀ ਬਾਈ ਦਾ। ਫੋਨ ਕਰਕੇ ਮੈਂ ਫੋਨ ਚੱਕਿਆ, ਮੈਂ ਹਾਂਜੀ। ਕਹਿੰਦੇ ਵੀ ਸੰਸਾਰ ਆਪਣਾ ਕੱਲ੍ਹ ਦਾ ਕੈਂਸਲ। ਮੈਂ ਕਿਹਾ ਜੀ ਕੀ ਹੋਇਆ? ਕਹਿੰਦੇ ਵੀ ਬਾਈ ਨੇ ਭਰੇ ਮਨ ਦੇ ਨਾਲ ਸ਼ਬਦ ਕਹੇ, ਕਹਿੰਦਾ ਯਾਰ ਦੀਪ ਸਿੱਧੂ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਯਾਰ ਠੀਕ ਆ ਬਾਈ, ਵੀ ਸੱਟਾਂ ਸੁੱਟਾਂ ਤੋਂ ਬਚਾਓ ਆ, ਵੀ ਆਪਾਂ ਚੱਲਦੇ ਹਾਂ। ਕਹਿੰਦੇ ਸੰਸਾਰ ਭਾਣਾ ਵਾਪਰ ਗਿਆ। ਮਤਲਬ ਉਹ ਸ਼ਬਦ ਸੁਣ ਕੇ ਬਾਈ ਇੰਨਾ ਐਂ ਹੋਇਆ ਵੀ ਯਾਰ ਕੋਈ ਸਰੀਰ ਦਾ ਅੰਗ ਨਿਕਲ ਗਿਆ ਯਾਰ, ਕੋਈ ਕਾਲਜਾ ਕੱਢ ਕੇ ਲੈ ਗਿਆ ਯਾਰ। ਸੁਣ ਉਸ ਤੋਂ ਬਾਅਦ ਮੈਂ ਬਾਈ ਨਾਲ ਕੋਈ ਗੱਲ ਨਹੀਂ ਕੀਤੀ। ਅਗਲੇ ਦਿਨ ਬਾਈ ਨਾਲ ਗਏ, ਕਿਉਂਕਿ ਜਾਣਾ ਸੀ ਯਾਰ, ਭਰਾ ਬੇਸ਼ੱਕ ਚਲੇ ਗਿਆ ਸੀ ਪਰ ਭਰਾ ਦੇ ਕਹੇ ਬੋਲ ਪੁਗਾਉਣੇ ਸੀ ਕਿ ਪੰਜਾਬ ਦੇ ਲਈ ਲੜਨਾ, ਪੰਜਾਬ ਦੀ ਕਹੀ ਗੱਲ, ਹੈ ਨਾ। ਜਾਣਾ ਸੀਗਾ, ਉੱਥੇ ਗਏ, ਬਾਈ ਦੇ ਅੰਤਿਮ ਸੰਸਕਾਰ ਤੇ ਅੰਤਿਮ ਰਸਮਾਂ 'ਚ ਸ਼ਾਮਲ ਹੋਏ, ਨੌਜਵਾਨੀ ਦੀ ਚੜ੍ਹਦੀ ਕਲਾ ਦੇਖੀ, ਰੋਂਦੇ ਮਨ ਦੇ ਨਾਲ ਕਵਰੇਜ ਕੀਤੀ। ਬਾਈ ਐਂ ਲੱਗਦਾ ਯਾਰ ਕਾਸ਼ ਇਹ ਦੁਨੀਆ ਜਿਹੜੀ ਆ ਚੌਦਾਂ ਫਰਵਰੀ ਦੋ ਹਜ਼ਾਰ ਬਾਈ 'ਚ ਚਲੀ ਜਾਵੇ ਯਾਰ। ਕਾਸ਼ ਕੋਈ ਇਸ ਤਰ੍ਹਾਂ ਦਾ ਕਰਾਮਾਤ ਹੋ ਜੇ, ਇਸ ਤਰ੍ਹਾਂ ਦਾ ਕੋਈ ਵਰਤਾਰਾ ਹੋ ਜੇ, ਇਸ ਤਰ੍ਹਾਂ ਦੀ ਗੁਰੂ ਮਹਾਰਾਜ ਦੀ ਕਲਾ ਵਰਤੇ ਕਿ ਆ ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਵਿੱਚੋਂ ਕੱਟੀ ਹੋ ਜਾਵੇ ਯਾਰ। ਸਾਡਾ ਦੀਪ ਤਾਂ ਮੁੜ ਆਵੇ ਬਾਈ, ਬੜਾ ਘਾਟ ਰੜਕਦੀ ਆ ਯਾਰ ਉਸ ਬੰਦੇ ਦੀ। ਉਹ ਪੰਜਾਬ ਨੂੰ ਉਸ ਦੀ ਅੱਜ ਸਭ ਤੋਂ ਵੱਧ ਲੋੜ ਸੀ ਯਾਰ, ਉਹ ਬੰਦਾ ਧੋਖਾ ਦੇ ਗਿਆ ਬਾਈ।
ਬਾਈ ਦੀਪ ਦੀ ਅਜਿਹੀ ਕਿਹੜੀ ਗੱਲ ਹੈ ਜਿਹੜੀ ਅੱਜ ਵੀ ਦਿਮਾਗ 'ਚ ਘੁੰਮਦੀ ਹੈ?
ਬਾਈ ਦੀਪ ਸਿੱਧੂ ਇੱਕ ਗੱਲ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਸੰਘਰਸ਼ ਮੌਤ ਦਾ ਡਰ ਚੱਕ ਕੇ ਲੜਨੇ ਪੈਂਦੇ ਨੇ। ਬਾਈ ਕਿਤੇ ਨਾ ਕਿਤੇ ਉਹੀ ਗੱਲ ਨੌਜਵਾਨਾਂ ਨੂੰ ਬਹੁਤ ਹੌਸਲਾ ਦਿੰਦੀ ਆ। ਉਹੀ ਸਾਡੇ ਨੌਜਵਾਨ ਜਿਹੜੇ ਅੱਜ ਵੀ ਸ਼ੰਭੂ ਬਾਰਡਰ 'ਤੇ ਲੜ ਰਹੇ ਨੇ, ਆਂਸੂ ਗੈਸ ਦੇ ਗੋਲਿਆਂ ਦੇ ਨਾਲ ਕਿਵੇਂ ਬੋਲੇ ਸੋ ਨਿਹਾਲ ਦਾ ਜੈਕਾਰਾ ਲਾ ਕੇ, ਕਿਵੇਂ ਕੇਸਰੀ ਨਿਸ਼ਾਨ ਹੱਥਾਂ 'ਚ ਫੜ ਕੇ, ਕਿਵੇਂ ਕਿਸਾਨੀ ਝੰਡੇ ਹੱਥਾਂ 'ਚ ਫੜ ਕੇ ਉਹ ਚੜ੍ਹਦੀ ਕਲਾ ਦਾ ਸਬੂਤ ਦੇ ਰਹੇ ਨੇ।
ਆਂਸੂ ਗੈਸ ਦੇ ਗੋਲਿਆਂ
ਵਾਕਈ ਬਾਈ ਦੀਪ ਸਿੱਧੂ ਦੀ ਗੱਲ ਸਹੀ ਆ, ਸਾਡੇ ਨੌਜਵਾਨਾਂ ਦੇ ਮਨਾਂ ਦੇ ਉੱਪਰ ਉਹ ਅਸਰ ਕਰ ਗਿਆ ਕਿ ਸੰਘਰਸ਼ ਮੌਤ ਦਾ ਡਰ ਚੱਕ ਕੇ ਲੜਨੇ ਪੈਂਦੇ ਨੇ।
ਸੋ ਅੱਜ ਅਸੀਂ ਗੱਲਬਾਤ ਕੀਤੀ ਉਸ ਦੀਪ ਸਿੱਧੂ ਦੇ ਬਾਰੇ ਜਿਸ ਦੀਆਂ ਗੱਲਾਂ ਅੱਜ ਵੀ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਜੋਸ਼ ਭਰ ਦਿੰਦੀਆਂ ਨੇ। ਉਹ ਦੀਪ ਜੋ ਆਪਣੀ ਮੁੰਬਈ ਦੀ ਸ਼ਾਨੋ ਸ਼ੌਕਤ ਨੂੰ ਛੱਡ ਕੇ ਪੰਜਾਬ ਦੇ ਵਿੱਚ ਆ ਗਿਆ, ਜਿਸ ਨੇ ਪੰਜਾਬ ਦੀ ਗੱਲ ਗੱਲਬਾਤ ਕੀਤੀ, ਪੰਜਾਬ ਦੀਆਂ ਜੜ੍ਹਾਂ ਦੀ ਗੱਲ ਕੀਤੀ, ਪੰਜਾਬ ਦੀ ਹੋਂਦ ਦੀ ਗੱਲ ਕੀਤੀ, ਤਾਂ ਉਹ ਦੀਪ ਹਮੇਸ਼ਾ ਹੀ ਸਾਡੇ ਦਿਲਾਂ ਦੇ ਵਿੱਚ ਦੀਪ ਬਣ ਕੇ ਜਗਦਾ ਰਹੇਗਾ। ਤਾਂ ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਧੰਨਵਾਦ।